ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚੋਂ ਜੇਕਰ ਪ੍ਰਵਾਸੀਆਂ ਦਾ ਬਾਈਕਾਟ ਹੁੰਦਾ, ਯੂਪੀ ਬਿਹਾਰ ਤੋਂ ਆ ਰਹੇ ਲੋਕਾਂ ਦਾ ਬਾਈਕਾਟ ਹੁੰਦਾ, ਕੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋਣੀਆਂ ਬੰਦ ਹੋ ਜਾਣਗੀਆਂ?
ਇਹਨਾਂ ਪੰਜਾਬ ਨੂੰ ਸੋਨੇ ਚਿੜੀ ਕਿਹਾ ਜਾਂਦਾ ਸੀਗਾ, ਹੁਣ ਤੇ ਹਵਾ ਦੀ ਚਿੜੀ ਆ ਬਸ ਇਹ। ਉਹਨਾਂ ਬੰਦਿਆਂ ਦੇ ਜੁੱਤੀਆਂ ਮਾਰੋ ਜਾ ਕੇ, ਉਹ ਵੀ ਪੰਜਾਬ ਤੋਂ ਖਾ ਕੇ ਤੇ ਪੰਜਾਬ ਨਾਲ ਗੱਦਾਰੀ ਕਰਦੇ ਹੋ।
ਮੈਂ ਰੇਹੜੀ ਲਾ ਲਵਾਂ ਨਾ, ਮੈਂ ਦੋ ਸੌ ਰੁਪਈਆ ਨਹੀਂ ਵੱਟੂੰਗਾ। ਇੱਥੇ ਭਈਆ ਰੇਹੜੀ ਲਾ ਕੇ ਦੋ ਹਜ਼ਾਰ ਰੁਪਈਆ ਵੱਟੂ।
ਹੁਣ ਇੱਥੇ ਫਗਵਾੜੇ ਦੇ ਵਿੱਚ ਕਿੰਨੀਆਂ ਰੇਹੜੀਆਂ ਲੱਗੀਆਂ? ਕੀ ਨਗਰ ਨਿਗਮ ਕੋਲ, ਫਗਵਾੜਾ ਨਗਰ ਨਿਗਮ ਕੋਲ ਜਾਂ ਜਲੰਧਰ ਨਗਰ ਨਿਗਮ ਕੋਲ, ਲੁਧਿਆਣਾ ਨਗਰ ਨਿਗਮ ਕੋਲ ਇਹਨਾਂ ਦਾ ਡਾਟਾ ਹੈਗਾ? ਜਦੋਂ ਇੰਡੀਆ ਦਾ ਕਨਸਟੀਟਿਊਸ਼ਨ ਲਿਖਿਆ ਗਿਆ ਸੀ ਨਾ, ਤੇ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਜਿੰਨਾ ਮਰਜ਼ੀ ਵਧੀਆ ਕਨਸਟੀਟਿਊਸ਼ਨ ਹੋਵੇ, ਜੇ ਚਲਾਉਣ ਵਾਲੇ ਲੋਕ, ਇਹਨੂੰ ਲਾਗੂ ਕਰਨ ਵਾਲੇ ਲੋਕ ਬੇਈਮਾਨ ਹੋਣਗੇ ਤੇ ਇਸ ਤੋਂ ਘਟੀਆ ਸੰਵਿਧਾਨ ਨਹੀਂ ਹੋ ਸਕਦਾ।
ਜਾਂ ਤੇ ਉੱਥੋਂ ਵੋਟ ਕੱਟੀ ਜਾਵੇ ਇਹਨਾਂ ਦੀ ਕਿ ਇੱਥੇ ਹੀ ਵੋਟ ਪੈਣੀ ਹੈ ਤੁਹਾਡੀ, ਘੁੰਮ ਫਿਰ ਕੇ ਖੋਤੀ ਬੋਹੜ ਥੱਲੇ ਆਉਣੀ ਹੈ। ਤੇ ਉਹ ਸਿਸਟਮ ਹੀ ਨਹੀਂ ਹੈਗਾ। ਕਹਿੰਦੇ ਪਿੰਡ ਵੀ ਪਾਏਂਗੇ ਤਾਂ ਪੰਜਾਬ ਮੇਂ ਵੀ ਪਾਏਂਗੇ।
ਪੰਜਾਬੀ ਤਾਂ ਕੰਮ ਕਰਦੇ ਨਹੀਂ ਪਏ, ਨਾ ਕਰਕੇ ਰਾਜੀ ਆ। ਹੁਣ ਭਈਆਂ ਨੇ ਸਾਂਭੇ, ਪਰ ਜੋ ਹੋ ਰਿਹਾ ਹੈ ਹੁਣ ਸਹੀ ਹੋ ਰਿਹਾ, ਜੋ ਕੱਢ ਕੱਢਦੇ ਪਏ ਬਾਹਰ।
ਨਹੀਂ, ਤੁਸੀਂ ਕਹਿੰਦੇ ਹੋ ਕਿ ਪ੍ਰਵਾਸੀਆਂ ਨੂੰ ਘਰੋਂ ਬਾਹਰ ਕੱਢਣਾ ਸਹੀ ਗੱਲ ਹੈ?
ਸਹੀ ਆ।
ਪੰਜਾਬ 'ਚ ਨਹੀਂ ਆਉਣਾ ਚਾਹੀਦਾ।
ਦੇਖੋ, ਸਭ ਤੋਂ ਪਹਿਲਾਂ ਇਹਨਾਂ ਦਾ ਡਾਟਾ ਚਾਹੀਦਾ। ਜਦ ਵੀ ਕਿਤੇ ਉਧਰੋਂ ਆਉਂਦੇ ਆ, ਇਹਨਾਂ ਕੋਲ ਲੈਟਰ ਹੋਣੀ ਚਾਹੀਦੀ ਹੈ ਅ, ਥਾਣੇ ਵਿੱਚੋਂ ਵੀ ਸਾਡੇ ਸਾਰੀ ਕਲੀਅਰੈਂਸ ਹੈ ਆ, ਸਾਡੇ ਤੇ ਕੋਈ ਕੇਸ ਨਹੀਂਗਾ, ਅਸੀਂ ਪੰਜਾਬ ਜਾ ਕੰਮ ਕਰ ਸਕਦੇ ਹਾਂ।
ਦੇ ਵਿੱਚ ਸੱਤਾ ਦੇ ਲਾਲਚ ਦੇ ਵਿੱਚ ਸਾਡੇ ਪੋਲੀਟੀਸ਼ੀਅਨ, ਸਾਡੇ ਐਮਐਲਏ ਹੋ ਗਏ, ਸਾਡੇ ਪੰਚ, ਸਾਡੇ ਐਮਸੀ, ਸਾਡੇ ਸਾਰੇ ਹੁਕਮਰਾਨ ਜਿਹੜੇ ਆ, ਉਹਨਾਂ ਦੇ ਆਧਾਰ ਕਾਰਡ ਬਣਾਉਂਦੇ ਆ, ਵੋਟਰ ਕਾਰਡ ਬਣਾਉਂਦੇ ਆ। ਉਹ ਬਣਨ ਵੇਲੇ ਵੀ ਉਹਨਾਂ ਦੀ ਪ੍ਰੋਪਰ ਜਿਹੜੀ ਆ ਛਾਣਬੀਣ ਕੀਤੀ ਜਾਵੇ।
ਦੇਖੋ, ਅੱਜ ਪਹਿਲਾਂ ਬੱਸਾਂ ਇੱਥੇ ਰੁਕਦੀਆਂ ਹੁੰਦੀਆਂ ਸੀਗੀਆਂ, ਹੁਣ ਕਿੱਥੇ ਬੱਸਾਂ ਰੁਕ ਰਹੀਆਂ? ਬੱਸਾਂ ਉਹ ਪਰੇ ਚਲ ਗਈਆਂ।
ਕਿਉਂ?
ਹੁਣ ਅੱਗੇ ਅੱਗੇ ਉੱਥੇ ਵੀ ਰੇਹੜੀਆਂ ਲੱਗ ਗਈਆਂ, ਬੱਸਾਂ ਫਗਵਾੜੇ ਤੋਂ ਵੀ ਅੱਗੇ ਰੁਕਣ ਲੱਗ ਪਣੀਆਂ, ਫਿਰ ਉੱਥੇ ਵੀ ਰੇਹੜੀਆਂ ਲੱਗਣ ਲੱਗ ਪਈਆਂ, ਬੱਸਾਂ ਸਿੱਧੀਆਂ ਲੁਧਿਆਣੇ ਲਾਗੇ ਹੀ ਰੁਕਣਗੀਆਂ।
ਗਵਰਨਮੈਂਟ ਨੂੰ ਆਪਾਂ ਲੱਖਾਂ ਕਰੋੜਾਂ ਦਾ ਟੈਕਸ ਦਿੰਨੇ ਆ, ਉਹ ਸਾਨੂੰ ਸਿਕਿਉਰ ਨਹੀਂ ਰੱਖ ਸਕਦੇ, ਸਾਡੇ ਬੱਚੇ ਨਹੀਂ ਸਿਕਿਉਰ ਰੱਖ ਸਕਦੇ, ਤੇ ਗਵਰਨਮੈਂਟ ਕਾਹਦੇ ਲਈ ਹੈ ਸਰ?
ਰੋਜ਼ਰ ਸੰਧੂ ਦੇ ਘਰ ਜਿਹੜਾ ਬੰਬ ਕਾਂਡ ਹੋਇਆ, ਉਹਨਾਂ ਵਿੱਚ ਹੀ ਭਈਆਂ ਦਾ ਹੱਥ ਸੀਗਾ। ਉਹਨੇ ਉਹਨੂੰ ਪੈਸੇ ਪਾਏ, ਉਹਨੂੰ ਉਹਨੂੰ ਪੈਸੇ ਪਾਏ, ਉਹਨੂੰ ਉਹਨੂੰ ਪੈਸੇ ਪਾਏ, ਪੰਜ ਬੰਦਿਆਂ ਨੂੰ ਪੈਸੇ ਪਏ ਕਿ ਰੋਜ਼ਰ ਸੰਧੂ ਦੇ ਘਰ ਜਿਹੜਾ ਬੰਬ ਸੁੱਟਿਆ ਗਿਆ।
ਮੇਰਾ ਖੁਦ ਦਾ ਸੱਤ ਸਾਲ ਦਾ ਬੱਚਾ, ਮੈਂ ਫੀਲ ਕਰ ਸਕਦਾ ਕਿ ਬਹੁਤ ਮਾੜਾ ਹੋਇਆ ਔਰ ਇਸ ਬੰਦੇ ਨੂੰ ਘੱਟੋ ਦੇ ਘੱਟ ਫਾਂਸੀ ਦੀ ਸਜ਼ਾ ਤਾਂ ਜ਼ਰੂਰ ਹੋਣੀ ਚਾਹੀਦੀ ਆ।
ਪ੍ਰਵਾਸੀ ਤਾਂ ਰਹਿਣੇ ਨਹੀਂ ਚਾਹੀਦੇ ਜੀ ਇੱਥੇ, ਬਿਲਕੁਲ ਵਾੜਨੇ ਨਹੀਂ ਚਾਹੀਦੇ ਜੀ ਇੱਥੇ।
ਤੁਸੀਂ ਕਹਿੰਦੇ ਹੋ ਕਿ ਪ੍ਰਵਾਸੀ ਬਾਹਰ ਕੱਢ ਦਿਓ, ਬਾਈਕਾਟ ਕਰ ਦਿਓ?
ਹਾਂਜੀ, ਕਰਨਾ ਚਾਹੀਦਾ।
ਕਿ ਸਾਡਾ ਬੱਚਾ ਜਦੋਂ ਜਾਂਦਾ, ਉਹਦੀ ਪੀਸੀਸੀ ਹੁੰਦੀ ਆ, ਚਾਹੇ ਉਹ ਵਿਦੇਸ਼ਾਂ 'ਚ ਕੰਮ ਕਰਦੇ, ਸਾਨੂੰ ਇਹੀ ਕਹਿੰਦੇ ਵਿਦੇਸ਼ਾਂ 'ਚ ਕੰਮ ਕਰਦੇ ਆ, ਪਰ ਸਾਡੇ ਬੱਚਿਆਂ ਦੀ ਪੀਸੀਸੀ ਹੁੰਦੀ, ਫੇਰ ਜਾਂਦੇ ਆ। ਬਟ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਚੈੱਕ ਹੁੰਦਾ, ਜੋ ਕਿ ਪਹਿਲਾਂ ਹੁੰਦਾ ਸੀ। ਪਹਿਲਾਂ ਹੁੰਦਾ ਸੀ ਕੋਈ ਪ੍ਰਵਾਸੀ, ਚਲੋ ਕੋਈ ਜੱਟ ਜ਼ਿਮੀਂਦਾਰ ਜਾਂ ਕੋਈ ਇੰਡਸਟਰੀ ਰੱਖਦਾ ਸੀ, ਉਦੋਂ ਉਹਨਾਂ ਉਹਦਾ ਉਹਦੇ ਮਾਲਕ ਨੂੰ ਸਭ ਤੋਂ ਪਹਿਲਾਂ ਇੱਕ ਇੰਸਟਰਕਸ਼ਨ ਹੁੰਦੀ ਸੀ ਕਿ ਜੇ ਲੋਕਲ ਥਾਣੇ ਵਿੱਚ ਜਾ ਕੇ ਦੱਸਣਾ ਵੀ ਇੱਕ ਪ੍ਰਵਾਸੀ ਸਾਡੇ ਕੋਲ ਆਇਆ। ਉਹਦੇ ਦੱਸੇ ਐਡਰੈਸ ਤੇ ਉਹਦੀ ਵੈਰੀਫਿਕੇਸ਼ਨ ਹੁੰਦੀ ਸੀ। ਉਹ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਜਦੋਂ ਉਹ ਪ੍ਰੂਫ ਹੋ ਜਾਂਦਾ ਕਿ ਹੀ is genuine, ਤਾਂ ਉਹਨੂੰ ਕੰਮ ਤੇ ਰੱਖਿਆ ਜਾਂਦਾ ਸੀ।
ਸੋ ਸਤਿ ਸ਼੍ਰੀ ਅਕਾਲ ਜੀ, ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਹੁਣ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਬਣਿਆ ਹੋਇਆ, ਮੁੱਦਾ ਮੇਨ ਬਣ ਗਿਆ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪੰਜ- ਪ੍ਰਵਾਸੀਆਂ ਦਾ ਬਾਈਕਾਟ ਕਰੋ। ਹੁਣ ਕਿਤੇ ਨਾ ਕਿਤੇ ਮਾਮਲਾ ਇਹ ਸਾਹਮਣੇ ਆਉਂਦਾ ਹੈ, ਗੱਲਾਂ ਬਾਤਾਂ ਅਸੀਂ ਵੀ ਕਰਦੇ ਹਾਂ, ਜਾਣਾਂਗੇ ਲੋਕਾਂ ਨਾਲ ਵੀ, ਰਿਵਿਊਜ਼ ਲਵਾਂਗੇ ਕਿ ਆਖਿਰਕਾਰ ਲੋਕਾਂ ਦਾ ਕੀ ਕਹਿਣਾ, ਪੰਜਾਬੀਆਂ ਦਾ ਕੀ ਕਹਿਣਾ, ਆਮ ਲੋਕਾਂ ਦਾ ਕੀ ਕਹਿਣਾ ਹੈ। ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚੋਂ ਜੇਕਰ ਪ੍ਰਵਾਸੀਆਂ ਦਾ ਬਾਈਕਾਟ ਹੁੰਦਾ, ਯੂਪੀ ਬਿਹਾਰ ਤੋਂ ਆ ਰਹੇ ਲੋਕਾਂ ਦਾ ਬਾਈਕਾਟ ਹੁੰਦਾ, ਕੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋਣੀਆਂ ਬੰਦ ਹੋ ਜਾਣਗੀਆਂ?
ਕੀ ਪੰਜਾਬ ਦੇ ਵਿੱਚ ਅਗਵਾ ਬੱਚੇ ਨਹੀਂ ਹੋਣਗੇ? ਕੀ ਪੰਜਾਬ ਦੇ ਵਿੱਚ ਬਲਾਤਕਾਰ ਨਹੀਂ ਹੋਣਗੇ? ਇਹ ਵੱਡਾ ਸਵਾਲ ਬਣਦਾ ਕਿ ਜੇਕਰ ਪੰਜਾਬ ਦੇ ਵਿੱਚੋਂ ਪ੍ਰਵਾਸੀ ਤੁਸੀਂ ਕੱਢ ਦਿੰਦੇ ਹੋ, ਜੇਕਰ ਪੰਜਾਬ ਦੇ ਵਿੱਚ ਬਾਈਕਾਟ ਕਰਨਾ ਸ਼ੁਰੂ ਕਰ ਦਿੰਦੇ ਹੋ, ਕੀ ਇਹੋ ਜਿਹੇ ਪੰਜਾਬ ਦੇ ਹਾਲਾਤ ਜਿਹੜੇ ਉਹ ਸੁਧਰ ਜਾਣਗੇ? ਸੋ ਸਾਡੇ ਨਾਲ ਨੀਟੂ ਸ਼ਟਰਾਂ ਵਾਲਾ ਜੀ ਨੇ ਤੇ ਹੋਰ ਵੀ ਨਾਲ ਭਾਈ ਸਾਹਿਬ ਖੜੇ ਹੋਏ ਨੇ। ਬਾਈ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਹੁਣ ਮੁਹਿੰਮ ਪੰਜਾਬ ਦੇ ਵਿੱਚ ਛਿੜੀ ਹੋਈ ਆ ਕਿ ਪੰਜਾਬ 'ਚੋਂ ਬਾਈਕਾਟ ਕਰੋ ਪ੍ਰਵਾਸੀਆਂ ਦਾ, ਜਿਹੜੇ ਯੂਪੀ ਬਿਹਾਰ ਤੋਂ ਆ ਰਹੇ ਨੇ ਉਹਨਾਂ ਨੂੰ ਵਾਪਸ ਮੋੜ ਦਿਓ, ਕਿ ਪੰਜਾਬ 'ਚੋਂ ਕੰਮ ਨਹੀਂ ਕਰਨਗੇ, ਆਪਣੀ ਰੇਹੜੀਆਂ ਫੜੀਆਂ ਨਹੀਂ ਲਾਉਣਗੇ, ਕੀ ਇਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨਾ ਫਰਕ ਪਊਗਾ? ਕੀ ਇਹ ਗੱਲ ਸਹੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ ਉਸ ਬੱਚੇ ਨਾਲ ਕਾਂਡ ਹੋਇਆ, ਇਸ ਬੱਚੇ ਦੇ ਕਾਂਡ ਨਾਲ ਸਾਰੇ ਦੇਸ਼ ਨੂੰ ਬੜਾ ਦੁੱਖ ਪਹੁੰਚਿਆ। ਸ਼ਾਇਦ ਸਾਡੇ ਨਰਿੰਦਰ ਮੋਦੀ ਸਾਹਿਬ ਦਾ ਜਨਮ ਦਿਨ ਆ, ਉਹਨਾਂ ਨੂੰ ਵੀ ਚਾਹੀਦਾ ਸੀ ਇਸ ਬੱਚੇ ਉੱਤੇ ਗੱਲਬਾਤ ਕਰਨੀ ਕੋਈ, ਕਿਉਂਕਿ ਇਦਾਂ ਦਾ ਜਿਹੜਾ ਬੱਚੇ ਨਾਲ ਹਾਲਾਤ ਹੋਇਆ ਬਹੁਤ ਮਾੜਾ ਹੋਇਆ। ਔਰ ਜਿਹੜਾ ਕੋਈ ਇਦਾਂ ਦਾ ਕੰਮ ਕਰਦਾ ਵਾ, ਉਹ ਜਾਂ ਤਾਂ ਉਹਨੂੰ ਸਜ਼ਾ ਫਾਂਸੀ ਦੇਣੀ ਚਾਹੀਦੀ ਹੈ ਜਾਂ ਤਾਂ ਉਹਨੂੰ ਗੋਲੀ ਦੀ ਆਰਡਰ ਹੋਣਾ ਚਾਹੀਦਾ। ਦੇਖੋ, ਦੋ ਹੀ ਕੰਮ ਹੋ ਸਕਦੇ ਆ। ਵਜ੍ਹਾ ਇਹ ਕਿ ਇੱਕ ਮਾਸੂਮ ਬੱਚੇ ਨਾਲ ਜਿਹੜਾ ਇਹਨਾਂ ਕੀਤਾ, ਸਾਰੇ ਬੰਦੇ ਇਦਾਂ ਦੇ ਨਹੀਂ ਹੁੰਦੇ। ਦੇਖੋ, ਰੋਜ਼ਮਰਾ ਜ਼ਿੰਦਗੀ ਤੋਂ ਬੰਦੇ ਆਉਂਦੇ ਆ, ਰੋਜ਼ ਆਪਣੀ ਰੋਟੀ ਕਮਾਉਣ ਵਾਸਤੇ, ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਬੰਦੇ ਨਿਕਲਦੇ ਆ। ਔਰ ਦੇਖੋ, ਪਹਿਲਾਂ ਉਹਨਾਂ ਨੂੰ ਆਪਾਂ ਹੀ ਆਪਾਂ ਜਿੱਦਾਂ ਕਿ ਮੰਨ ਲਓ ਕਿ ਸਭ ਤੋਂ ਵੱਡੀ ਹੁੰਦੀ ਪੋਲਿਟਿਕਸ। ਅੱਜ ਵੀ ਤੁਸੀਂ ਕੋਰਟ ਕਚਹਿਰੀਆਂ ਜਾਓ, ਕਿੰਨੇ ਭਈਆਂ ਨੇ ਚੋਰੀਆਂ ਕੀਤੀਆਂ, ਕਿੰਨੇ ਭਈਆਂ ਨੇ ਕਤਲ ਕੀਤੇ ਆ, ਉਹਨਾਂ ਮਗਰ ਕੌਣ ਬੋਲਦੇ? ਸਾਡੇ ਪੰਜਾਬੀ ਬੋਲਦੇ ਆ। ਪਹਿਲਾਂ ਅਸੀਂ ਉਹਨੂੰ ਆਪ ਹੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸ਼ੇਰ ਬਣੋ, ਸ਼ੇਰ ਬਣੋ।
ਪੰਜਾਬੀ ਕਿਵੇਂ ਬੋਲਦੇ ਮਤਲਬ?
ਦੇਖੋ, ਰਾਜਨੀਤੀ ਬੋਲਦੀ ਹੈ ਜਿਹੜੀ ਰਾਜਨੀਤੀ, ਜਿੱਦਾਂ ਕਿ ਮੈਂ ਐਮਐਲਏ ਬਣ ਗਿਆ, ਮੇਰੇ ਨਾਲ ਜਿਹੜੇ ਬੰਦਾ ਸਾਥ ਦਿੱਤੇ ਆ, ਤੇ ਮੈਂ ਉਹਨਾਂ ਨੂੰ ਕਹਿਣਾ ਤੁਸੀਂ ਜੋ ਮਰਜ਼ੀ ਕਰੋ ਜੀ, ਇਹ ਇਹ ਰੌਲਾ ਖਤਮ ਕਰੋ, ਕਿਉਂਕਿ ਕਾਨੂੰਨ ਸਭ ਦੇ ਵਾਸਤੇ ਇੱਕੋ ਹੀ ਆ, ਚਾਹੇ ਉਹ ਐਮਐਲਏ, ਚਾਹੇ ਐਮਪੀ ਆ, ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਆ, ਚਾਹੇ ਉਹ ਰਾਸ਼ਟਰਪਤੀ ਆ। ਜੇ ਉਹ ਇੱਕ ਵੋਟ ਉਹਨਾਂ ਦੀ ਹੈ ਤੇ ਇੱਕ ਵੋਟ ਆਮ ਆਦਮੀ ਬੰਦ ਆਮ ਨਾਗਰਿਕ ਦੀ ਹੈ। ਹੁਣ ਇਹ ਇਹਨਾਂ ਦੀਆਂ ਲੋਕਾਂ ਦੀਆਂ ਦੋ ਦੋ ਵੋਟਾਂ ਬਣੀਆਂ, ਹੁਣ ਬਿਹਾਰ 'ਚ ਵੀ ਬਣੀ ਤੇ ਇੱਥੇ ਹੀ ਬਣੀ। ਵੋਟ ਇੱਕ ਬਣਨੀ ਚਾਹੀਦੀ ਇਹਨਾਂ ਦੀ, ਇਹਨਾਂ ਦੇ ਪਿੰਡ ਵਿੱਚ ਇਹਨਾਂ ਦੀ ਵੋਟ ਪੈਣੀ ਚਾਹੀਦੀ ਹੈ, ਇੱਥੇ ਨਹੀਂ ਪੈਣੀ ਚਾਹੀਦੀ। ਇਹ ਹੋਣਾ ਚਾਹੀਦਾ ਮੁੱਦਾ। ਔਰ ਇਹ ਜਦ ਵੀ ਇੱਥੇ ਆਣ, ਹੁਣ ਦੇਖੋ ਸਾਡਾ ਬੰਦਾ ਕੋਈ ਬਾਹਰ ਦੇਸ਼ ਜਾਂਦਾ, ਉਹਦਾ ਉਹਦਾ ਪਾਸਪੋਰਟ ਬਣਦਾ, ਉਹਦਾ ਕਿੰਨਾ ਕੁਝ ਬਣਦਾ ਕਿ ਬੰਦਾ ਕ੍ਰਾਈਮ ਕਰਕੇ ਨਹੀਂ ਆ, ਦਿੱਲੀ ਤੋਂ ਰੋਕ ਲੈਂਦੇ ਉਹਨੂੰ। ਛੋਟਾ ਜਿਹਾ ਵੀ ਕ੍ਰਾਈਮ ਕਰਤਾ ਹੋਵੇ ਨਾ, ਦਿੱਲੀ ਤੋਂ ਰੋਕ ਲੈਂਦੇ ਉਹਨੂੰ। ਤੇ ਹੁਣ ਜਿਹੜਾ ਬੰਦਾ ਵੀ ਇੱਥੇ ਆਵੇ, ਇਹਨਾਂ ਦਾ ਬੰਦਾ ਕੋਈ ਵੀ ਆਵੇ, ਉਹਦੀ ਪੂਰੀ ਫਾਈਲ ਬਣੇ ਵੀ ਆਹ ਫਲਾਣੀ ਜਗ੍ਹਾ ਰਹਿਣ ਵਾਲਾ ਆਹ ਬੰਦਾ ਵੀ ਜਿਹੜੇ ਕੁਆਟਰ 'ਚ ਰਹਿਣ ਲੱਗਾ, ਉਹ ਜ਼ਿੰਮੇਵਾਰੀ ਚੱਕੇ ਉਹਦੀ ਕਿ ਮੈਂ ਇਹਦੀ ਜ਼ਿੰਮੇਵਾਰੀ ਚੱਕ ਰਿਹਾ, ਇਹ ਸਾਰੇ ਪ੍ਰੂਫ ਮੈਂ ਲੈ ਲਏ ਆ ਜੀ। ਕੱਲ੍ਹ ਨੂੰ ਇੱਥੇ ਕੋਈ ਗੱਲਬਾਤ ਹੁੰਦੀ ਤੇ ਉਹ ਕਈ ਕੋਈ ਕੁੜੀ ਭਜਾ ਕੇ ਲੈ ਜਾਂਦਾ, ਕਈ ਬੱਚਿਆਂ ਦਾ ਰੇਪ ਕਰਕੇ ਜਾਣ ਡਿਆ, ਕੋਈ ਕਿਡਨੈਪਿੰਗ ਕਰਨ ਡਿਆ। ਇਹ ਰੋਜ਼ ਮੁੱਦੇ ਪੁਲਿਸ ਵਾਲੇ, ਪੰਜਾਬ ਪੁਲਿਸ ਵਾਲੇ ਵੀ ਕੀ ਕਰਨ ਹੁਣ? ਇਹਦੇ ਵਿੱਚ ਇਹ ਆ ਕਿ ਜਿਹੜੇ ਬੰਦੇ ਦੋਸ਼ੀ ਪਾਏ ਜਾ ਰਹੇ ਆ ਉਹਨਾਂ ਨੂੰ ਮਾਫ ਨਾ ਕੀਤਾ ਜਾਵੇ। ਔਰ ਜੇ ਬਿਹਾਰ ਕਤਲ ਕਰਕੇ ਆਉਂਦੇ ਆ ਤੇ ਇੱਥੇ ਰੁਕ ਜਾਂਦੇ ਆ ਕੇ, ਇੱਥੇ ਆ ਕੇ ਮੋਫਲੀ ਰੇਹੜੀ ਲਾ ਲੈਂਦੇ ਆ, ਪੰਜਾਹ ਸਾਲ ਹੋ ਜਾਂਦੇ ਆ, ਉਹ ਕਹਿੰਦਾ ਇੱਥੇ ਸਾਡਾ ਰਾਜ ਹੋ ਗਿਆ। ਇੱਦਾਂ ਨਹੀਂ, ਜਿਹੜਾ ਜੰਗਲ ਰਾਜ ਆ ਖਤਮ ਕਰੋ। ਤੇ ਜੇ ਇਹਨਾਂ ਦੀ ਗਲਤੀ ਆ ਕੋਈ ਤੇ ਇਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ ਸੀ, ਮੇਨ ਇਹ ਆ।
ਤੁਸੀਂ ਤੁਸੀਂ ਜਦੋਂ ਤੁਸੀਂ ਇੰਨੀ ਵਾਰ ਵੋਟਾਂ 'ਚ ਖੜੇ ਹੋਏ ਹੋ, ਤੁਸੀਂ ਪ੍ਰਵਾਸੀਆਂ ਕੋਲ ਵੋਟਾਂ ਮੰਗਣ ਜਾਂਦੇ ਰਹੇ ਹੋ? ਤੁਹਾਡੇ ਜਿਹੜੇ ਇਲਾਕੇ ਤੁਸੀਂ ਹਲਕੇ 'ਚ ਖੜੇ ਹੁੰਦੇ ਰਹੇ ਹੋ, ਤੁਸੀਂ ਵੀ ਜਾਂਦੇ ਰਹੇ ਹੋ ਲੋਕਾਂ ਕੋਲ ਵੋਟ ਮੰਗਣੇ? ਪ੍ਰਵਾਸੀਆਂ ਕੋਲ ਤੁਸੀਂ ਵੀ ਜਾਂਦੇ ਰਹੇ ਹੋ ਕਿ ਸਾਨੂੰ ਵੋਟ ਪਾਓ? ਤੁਹਾਨੂੰ ਪਤਾ ਉੱਥੇ ਵੋਟਾਂ ਬਣਦੀਆਂ, ਉਹਨਾਂ ਲੋਕਾਂ ਦੀ ਵੋਟਾਂ ਹੈਗੀਆਂ, ਵੋਟਾਂ ਤੁਸੀਂ ਵੀ ਪਾਈਆਂ ਹੋਣੀਆਂ ਆਪਣੀਆਂ।
ਭਾਜੀ ਮੇਰੀ ਗੱਲ ਸੁਣੋ ਫਿਰ, ਮੈਂ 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 ਤੁਹਾਨੂੰ ਦੱਸਦਾ, ਉਹ ਕਹਿੰਦੇ ਸਾਡੀ ਦੋ ਵੋਟਾਂ ਬਣੀਆਂ, ਇੱਕ ਇੱਕ ਯਹਾਂ ਪਾਏਂਗੇ, ਇੱਕ ਯੂਪੀ ਮੇਂ ਪਾਏਂਗੇ।
ਪੋਸਟਰ ਤੁਸੀਂ ਵੰਡਦੇ ਹੋਵੋਗੇ।
ਹੁਣ ਦੋ ਦੋ ਵੋਟਾਂ ਹੈ। ਸਾਡਾ ਬੰਦਾ ਇੰਡੀਅਨ ਦਾ ਜੇ ਉਧਰ ਬਾਹਰਲੇ ਦੇਸ਼ ਜਾ ਕੇ ਬਾਹਰਲੇ ਦੇਸ਼ ਜਾ ਕੇ ਜਾਂਦਾ ਵਾ, ਆਪਣੀ ਵੋਟ ਪੱਕੀ ਕਰਦਾ ਵਾ, ਉਹਦੀ ਵੋਟ ਇੱਥੋਂ ਕੱਟ ਹੋ ਜਾਂਦੀ ਹੈ। ਜਾਂ ਤਾਂ ਉੱਥੋਂ ਵੋਟ ਕੱਟੀ ਜਾਵੇ ਇਹਨਾਂ ਦੀ ਕਿ ਇੱਥੇ ਹੀ ਵੋਟ ਪੈਣੀ ਹੈ ਤੁਹਾਡੀ, ਘੁੰਮ ਫਿਰ ਕੇ ਖੋਤੀ ਬੋਹੜ ਥੱਲੇ ਆਉਣੀ ਹੈ। ਤੇ ਉਹ ਸਿਸਟਮ ਹੀ ਨਹੀਂ ਹੈਗਾ। ਕਹਿੰਦੇ ਪਿੰਡ ਵੀ ਪਾਏਂਗੇ ਤਾਂ ਪੰਜਾਬ ਮੇਂ ਵੀ ਪਾਏਂਗੇ। ਇਹ ਦੋ ਦੋ ਵੋਟਾਂ ਵਾ। ਹੁਣ ਦੋ ਦੋ ਵੋਟਾਂ ਦੇ ਵਿੱਚ ਸਰਕਾਰ ਵੀ ਜ਼ਿੰਮੇਦਾਰ ਆ ਕੁਛ, ਪਰ ਇਹ ਜਿਹੜਾ ਕੰਮ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੋਣਾ ਚਾਹੀਦਾ। ਜਿਹੜੇ ਬੰਦੇ ਗਲਤ ਆ ਉਹਨਾਂ ਨੂੰ ਬਾਹਰ ਕੱਢੋ, ਕਿਉਂਕਿ ਜੇ ਸਾਰੇ ਬਾਹਰ ਕੱਢਾਂਗੇ ਤੇ ਇੰਡਸਟਰੀ ਨੂੰ ਧੱਕਾ ਲੱਗੇਗਾ, ਹਰ ਚੀਜ਼ ਨੂੰ ਧੱਕਾ ਲੱਗੇਗਾ।
ਜਿਹੜੇ ਜਿਹੜੇ ਪਿੰਡਾਂ 'ਚ ਮਤੇ ਪੈ ਰਹੇ ਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਰਹਿਣ ਨਹੀਂ ਦੇਣਾ, ਪਿੰਡ ਦੀਆਂ ਪੰਚਾਇਤਾਂ ਨੇ ਸਾਈਨ ਕਰ ਲਏ ਆ, ਜਿੰਨੇ ਆਮ ਲੋਕ ਨੇ ਉਹਨਾਂ ਨੇ ਸਾਈਨ ਕਰ ਲਏ ਆ, ਬਹੁਤ ਸਾਰੇ ਇਹੋ ਜਿਹੇ ਪਿੰਡ ਆ ਗਏ ਆ। ਹੁਣ ਤੁਹਾਨੂੰ ਕੀ ਲੱਗਦਾ ਕਿ ਉਹ ਪਿੰਡ ਵਾਲੇ ਸਹੀ ਕਰ ਰਹੇ ਆ ਕਿ ਉਹ ਕਹਿੰਦੇ ਕਿ ਸਾਡੇ ਪਿੰਡ ਦੇ ਵਿੱਚ ਪ੍ਰਵਾਸੀ ਆਉਣ ਹੀ ਨਾ?
ਜਿਹੜੇ ਗਲਤ ਬੰਦੇ ਆ ਬਿਲਕੁਲ ਨਹੀਂ ਆਉਣੇ ਚਾਹੀਦੇ। ਜਿਹੜੇ ਬੰਦਾ ਗਿਆ ਹੀ ਗਲਤ ਆ ਤਾਂ ਉਹਦਾ ਕੀ ਕਰੀਏ ਅਸੀਂ? ਉਹਨੂੰ ਫਿਰ ਰੱਖ ਕੇ ਵੀ ਸਾਨੂੰ ਨੁਕਸਾਨ ਆ। ਹੁਣ ਅੱਜ ਜਿਹੜੇ ਬੱਚੇ ਦੇ ਕਰਤਾ, ਕੱਲ੍ਹ ਕੋਈ ਵੱਡੀ ਘਟਨਾ ਹੋ ਜਾਏ, ਕੌਣ ਜ਼ਿੰਮੇਵਾਰ ਆ? ਹੁਣ ਪੰਜਾਬ ਦੇ ਵਿੱਚ ਕਈ ਬਈਏ ਉੱਠ ਕੇ ਵੀਡੀਓ ਵੀਡੀਓ ਕਾਲਿੰਗ ਕਰ ਗਾਲਾਂ ਕੱਢਦੇ ਪਏ ਪੰਜਾਬ ਨੂੰ, ਪੰਜਾਬ ਦਾ ਹੀ ਖਾ ਕੇ ਪੰਜਾਬ ਨੂੰ ਗਾਲਾਂ ਕੱਢਦੇ। ਉਹਨਾਂ ਬਾਰੇ ਕੀ ਕਰੀਏ ਅਸੀਂ? ਉਹਨਾਂ ਬਾਰੇ ਉਹਨਾਂ ਬਾਰੇ ਕੀ ਕਹੀਏ ਦੱਸੋ ਤੁਸੀਂ? ਜਿਹੜਾ ਜਿਸ ਥਾਲੀ 'ਚ ਖਾਂਦੇ ਉਹ ਖਾਲੀ ਥਾਲੀ ਛੇਕ ਕਰਦੇ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜੇ ਹੁਣ ਪਿੱਛੇ ਜੀ ਇੱਕ ਵੀਡੀਓ ਆਈ ਸੀਗੀ, ਕਹਿੰਦੇ ਵੀ ਅਸਲੇ ਦਿਖਾਏ ਉਹਨਾਂ ਬਿਹਾਰੀਆਂ ਨੇ।
ਹਾਂ,
ਜਿਹੜਾ ਅਸਲਾ ਪ੍ਰਮੋਟ ਕੌਣ ਕਰ ਰਿਹਾ ਜੀ? ਇਹ ਸਭ ਯੂਪੀ ਬਿਹਾਰ ਤੋਂ ਆ ਰਿਹਾ। ਇਹ ਰੋਕਣਾ ਚਾਹੀਦਾ ਸਰਕਾਰਾਂ ਨੂੰ, ਜਿਹੜਾ ਵੀ ਇਹ ਕੰਮ ਇਹ ਰੋਕਣਾ ਚਾਹੀਦਾ ਬਸ।
ਮੈਂ ਬਾਈ ਹੁਣੇ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਧਰਮਿੰਦਰ ਮੱਟੂ, ਫਗਵਾੜੇ ਤੋਂ,
ਤੁਸੀਂ ਕਿੱਥੋਂ ਹੋ ਜੀ, ਕੀ ਕਰਦੇ ਹੋ ਬਾਈ ਤੁਸੀਂ?
ਵੈਸਟਰਨ ਯੂਨੀਅਨ ਦਫ਼ਤਰ ਲੱਗੇ ਆ।
ਅੱਛਾ, ਤਾਂ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਹੋਣਾ ਜਾਂ ਉਹਨਾਂ ਨੂੰ ਬਾਹਰ ਕੱਢਣਾ ਇਹ ਕਿਸੇ ਗੱਲ ਦਾ ਹੱਲ ਆ ਜਾਂ ਇਹ ਸਹੀ ਗੱਲ ਆ ਦੀ ਤੁਹਾਨੂੰ ਜਿਹੜੇ ਹੁਣ ਮਤੇ ਪੈ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ?
ਬਾਕੀ ਜਿਹੜੇ ਆ ਜ- ਲੋਕ ਗਲਤ ਜਿਹੜੇ ਕਰਦੇ ਆ, ਇਹਨਾਂ ਲਈ ਤਾਂ ਮੁੱਦਾ ਸਹੀ ਆ। ਜਿਹੜੇ ਨੁਕਸਾਨ ਕਰ ਰਹੇ ਆ ਧੀਆਂ ਭੈਣਾਂ ਦਾ, ਕੋਈ ਗਲਤ ਕਦਮ ਚੱਕਦੇ ਆ, ਇਹਨਾਂ ਲਈ ਤਾਂ ਜਿਹੜਾ ਮੁੱਦਾ ਉਠਾਇਆ ਅੱਧੇ ਆਪਣੇ ਪੰਜਾਬੀ ਨੇ ਤਾਂ ਅੱਧਾ ਸਹੀ ਉਠਾਇਆ, ਪਰ ਸਾਰਿਆਂ ਨੂੰ ਕੱਢ ਕੇ ਵੀ ਨਹੀਂ ਨਾ ਚੱਲਦਾ ਕੰਮ, ਕਿਉਂਕਿ ਜੋ ਪੰਜਾਬ 'ਚ ਆਪਣੇ ਪੰਜਾਬੀ ਦਾ ਕੰਮ ਕਰਦੇ ਨਹੀਂ ਪਏ, ਨਾ ਕਰਕੇ ਰਾਜੀ ਆ। ਹੁਣ ਭਈਆਂ ਨੇ ਸਾਂਭਿਆ
ਤੁਸੀਂ ਹੁਣ ਆਪ ਆਪਣੇ ਤੋਂ ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ ਕਿ ਪੰਜਾਬੀ ਕੰਮ ਕਰਕੇ ਨਾ ਕਰਕੇ ਰਾਜੀ ਆ, ਠੀਕ ਹੈ ਜੀ।
ਕਰਦੇ ਨਹੀਂ। ਹੁਣ ਜੱਟਾਂ ਨੂੰ ਤਾਂ ਭਈਆਂ ਦੀ ਲੋੜ ਪੈਂਦੀ, ਪੰਜਾਬੀ ਦਾ ਮੁੰਡੇ ਵੀ ਨਹੀਂ ਹੱਥ ਲਾਉਂਦੇ। ਹੁਣ ਸਾਡੇ ਬੰਦੇ ਵੀ ਉੱਧਰ ਗਏ ਆ, ਜੇ ਹੁਣ ਧੱਕੇਸ਼ਾਹੀ ਸਾਡੇ ਬੰਦੇ ਗਲ ਗਲਤ ਕੰਮ ਕਰਨਗੇ ਤਾਂ ਉਹਨਾਂ ਨੂੰ ਵੀ ਗਲਤ ਹੀ ਠਹਿਰਾਇਆ ਜਾਏਗਾ। ਪਰ ਜੋ ਹੋ ਰਿਹਾ ਹੈ ਹੁਣ ਸਹੀ ਹੋ ਰਿਹਾ, ਜੋ ਕੱਢ ਕੱਢਦੇ ਪਏ ਬਾਹਰ
ਨਹੀਂ, ਤੁਸੀਂ ਕਹਿੰਦੇ ਹੋ ਕਿ ਪ੍ਰਵਾਸੀਆਂ ਨੂੰ ਘਰੋਂ ਬਾਹਰ ਕੱਢਣਾ ਸਹੀ ਗੱਲ ਹੈ, ਪੰਜਾਬ 'ਚ ਨਹੀਂ ਆਉਣਾ ਚਾਹੀਦਾ।
ਸਹੀ ਆ। ਜਾਂ ਗਲਤ ਕੰਮ ਕਰਦੇ ਭਾਈ ਧੀਆਂ ਭੈਣਾਂ ਨੇ, ਫਿਰ ਗਲਤ ਗੱਲ ਹੈ, ਇਹਨਾਂ ਨੂੰ ਆਉਣੇ ਨਹੀਂ ਚਾਹੀਦਾ। ਗਲਤ ਗੱਲ ਆ। ਹੁਣ ਅਸੀਂ ਹਿਮਾਚਲ ਜਾਂਦੇ, ਸਾਨੂੰ ਜ਼ਮੀਨ ਨਹੀਂ ਮਿਲਦੀ, ਪੰਜਾਬੀ ਨੂੰ ਨਹੀਂ ਦਿੰਦੇ, ਉਹ ਉੱਧਰਲੇ ਬੰਦੇ ਨੂੰ ਮਿਲਦੇ। ਇੱਧਰ ਇੱਧਰ ਸਰਕਾਰ ਨੂੰ ਵੀ ਕਰਨੀ ਚਾਹੀਦਾ ਵੀ ਭਈਆਂ ਨੂੰ ਜ਼ਮੀਨਾਂ ਜਾਇਦਾਦ ਨਹੀਂ ਇੱਥੇ ਖਰੀਦਣੀਆਂ ਚਾਹੀਦੀਆਂ।
ਇੱਥੇ ਪਤਾ ਨਹੀਂ ਕਿੰਨੀ ਆ ਰੇਹੜੀਆਂ ਹੋ ਗਈਆਂ ਜਾਂ ਕਿੰਨੇ ਦੁਕਾਨਾਂ ਆਸ-ਪਾਸ ਹੋਣਗੀਆਂ। ਤੁਸੀਂ ਇਹ ਸੋਚੋ ਕਿ ਇਹਦੇ ਵਿੱਚ ਕਿੰਨੇ ਪ੍ਰਵਾਸੀ ਹੋਣਗੇ, ਹਨਾ, ਬਹੁਤੇ ਪ੍ਰਵਾਸੀ ਹੋਣਗੇ। ਇਹਨਾਂ 'ਚ ਪੰਜਾਬੀਆਂ ਦੀ ਗਿਣਤੀ ਘੱਟ ਹੋਣਗੇ, ਆਸ-ਪਾਸ ਜਿੰਨੇ ਈ ਰਿਕਸ਼ਾ ਜਾਂ ਆਟੋ ਖੜੇ ਹੋਣਗੇ। ਹਾਂਜੀ,
ਜ਼ਿਆਦਾ ਭਈਏ ਹੀ ਆ ਇੱਥੇ ਪੰਜਾਬ 'ਚ ਆਪਣੇ।
ਭਾਜੀ ਆਪਣੇ ਪੰਜਾਬੀਆਂ ਕੋਈ ਖਾਂਦਾ ਹੀ ਨਹੀਂ।
ਮੈਂ ਰੇਹੜੀ ਲਾ ਲਵਾਂ ਨਾ, ਮੈਂ ਦੋ ਸੌ ਰੁਪਈਆ ਨਹੀਂ ਵੱਟੂੰਗਾ। ਇੱਥੇ ਭਈਆ ਰੇਹੜੀ ਲਾ ਕੇ ਦੋ ਹਜ਼ਾਰ ਰੁਪਈਆ ਵੱਟੂ।
ਇਹਦਾ ਕਾਰਨ ਕੀ ਕਾਰਨ ਕੀ ਆ? ਤੁਸੀਂ ਕਹਿੰਦੇ ਹੋ ਕਿ ਇੱਕ ਪੰਜਾਬੀ ਰੇਹੜੀ ਲਾ ਲਈ, ਰੁਪਈਆ ਦੋ ਹਜ਼ਾਰ ਨਹੀਂ ਵੱਟੂਗਾ, ਤੇ ਉਹ ਦੂਜੇ
ਇਹਦਾ ਕਾਰਨ ਇਹਦਾ ਕਾਰਨ ਪਤਾ ਕੀ ਹੈ ਭਾਜੀ? ਆਪਣਾ ਪੰਜਾਬੀ ਭਾਈ ਵਿਚਾਰੇ ਦਾ ਸਰਦਾ ਨਹੀਂ ਹੈਗਾ ਪੰਜ ਸੌ ਤੋਂ ਘੱਟ ਤੋਂ। ਇਹਨਾਂ ਨੇ ਦੋ ਸੌ ਰੁਪਏ 'ਚ ਵੀ ਗੁਜ਼ਾਰਾ ਕਰ ਲੈਣਾ ਭਾਜੀ। ਇੱਕ ਕਮਰੇ 'ਚ ਦਸ ਦਸ ਭਈਏ ਰਹਿੰਦੇ ਆ। ਆਪਣੇ ਪੰਜਾਬੀ ਦੁਕਾਨਦਾਰ ਆ, ਬਾਹਰ ਭਈਏ ਦੀ ਰੇਹੜੀ ਲੱਗ ਜੂਗੀ, ਪੰਜਾਬੀ ਦੀ ਰੇਹੜੀ ਲਾ ਕੇ ਦਿਖਾਵੇ ਕੋਈ।
ਤੁਸੀਂ ਕਹਿੰਦੇ ਹੋ ਕਿ ਸਾਡੇ ਸੂਬੇ 'ਚ, ਪੰਜਾਬ 'ਚ ਪੰਜਾਬੀ ਰਹਿਣ ਹੈ।
ਨਹੀਂ ਭਾਜੀ, ਸਾਰੇ ਰਹਿਣ, ਜਿਹੜੇ ਰਹਿੰਦੇ ਆ ਰਹਿਣ, ਜਿਹੜੇ ਆਉਣ ਵਾਲੇ ਟਾਈਮ 'ਚ ਆ ਉਹ ਬੰਦ ਕਰ ਦੇਣ। ਜਿਨ੍ਹਾਂ ਦੇ ਹੁਣ ਮਕਾਨ ਆ ਭਾਜੀ, ਜਿਨ੍ਹਾਂ ਨੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮਕਾਨ ਲਿੱਤੇ ਆ, ਉਹ ਹੁਣ ਕਿੱਥੇ ਜਾਊਗੇ ਹਨਾ?
ਦੇਖੋ, ਅਸੀਂ ਇਹ ਨਹੀਂ ਕਹਿੰਦੇ।
ਪਰ ਚਾਹੀਦਾ ਇਹ ਆ ਜਿਹੜੇ ਨਵੇਂ ਆ ਰਹੇ ਆ ਨਾ ਭਾਜੀ, ਲੇਬਰ ਆਵੇ, ਆਪਣਾ ਕੰਮ ਕਰੇ। ਜੱਟ ਕੋ ਆਈ ਆ, ਜਿੱਦਾਂ ਹੁਣ ਪਿੰਡਾਂ 'ਚ ਮਤੇ ਪਏ ਆ, ਬਹੁਤ ਵਧੀਆ ਪਏ ਆ। ਉਹਦੇ ਵਿੱਚ ਇਹ ਆ, ਜਿੱਦਾਂ ਲੇਬਰ ਆਈ ਆ, ਅਗਲੇ ਨੂੰ ਪਤਾ ਦਸ ਬੰਦੇ ਆਏ ਆ ਜੀ, ਉਹ ਜੱਟ ਦੀ ਜ਼ਿੰਮੇਵਾਰੀ ਤੇ ਆਏ ਆ, ਉਹਨਾਂ ਨੇ ਵਾਪਸ ਜਾਣਾ। ਉਹ ਵਾ ਭਾਈ ਚਾਹੀਦਾ।
ਰੋਜ਼ ਕਿੰਨਾ ਪ੍ਰਵਾਸੀ ਇੱਥੇ ਆਉਂਦਾ ਜੀ, ਹਨਾ? ਤੇ ਉਹ ਲੇਕਿਨ ਉਹ ਜਾਂਦਾ ਕਿਤੇ? ਤੁਹਾਡੇ ਵਰਗੇ ਤੁਹਾਡੇ ਵਰਗੇ ਦੁ- ਮੰਨ ਲਓ ਤੁਹਾਡੀ ਕੋਈ ਦੁਕਾਨ ਹੈ, ਤੁਸੀਂ ਰੱਖ ਲਿਆ ਕਿ ਹਾਂ ਠੀਕ ਹੈ, ਤੁ- ਤੁਹਾਨੂੰ ਲਾਲਚ ਪਤਾ ਕੀ ਹੋਣਾ, ਜੇ ਮੈਂ ਪੰਜਾਬੀ ਰੱਖੂੰਗਾ, ਉਹਨੇ ਅਗਲੇ ਨੇ ਮੇਰੇ ਕੋਲ ਦਸ ਹਜ਼ਾਰ ਲੈਣਾ, ਇਹਨੇ ਪੰਜ ਹਜ਼ਾਰ ਚਲਾ ਜਾਣਾ। ਤੁਸੀਂ ਉਹਨੂੰ ਰੱਖੋਗੇ ਕਿ ਪੰਜਾਬੀ ਰੱਖੋਗੇ? ਤੁਹਾਡੀ ਤੁ- ਤੁਸੀਂ ਆਪ ਗੱਲ ਕਰਦੇ, ਮੈਂ ਤੁਹਾਨੂੰ ਪੁੱਛ ਲੈਣਾ ਸਵਾਲ।
ਸਾਡੇ ਮਹੱਲੇ ਮਕਾਨ ਲਿੱਤੇ ਲੋਕਾਂ ਨੇ, ਸਾਡੇ ਗਲੀ 'ਚ ਨਾ ਸਾਰੇ ਸੈਣੀ ਮਿਕਸ ਰਹਿੰਦੇ ਸੀ। ਚਲੋ ਉਹਨਾਂ ਇਹ ਜਿਹੜੇ ਕਢਾਈ ਸਿਲਾਈ ਵਾਲੇ ਆ, ਉਹ ਹੌਲੀ ਹੌਲੀ ਸਾਰਿਆਂ ਨੇ ਆਪਣੇ ਆਪਣੇ ਮਕਾਨ ਲੈ ਲਏ। ਪੰਜਾਬੀ ਬੰਦਾ ਉਹਦਾ ਦਸ ਲੱਖ ਦਿੰਦਾ, ਇਹ ਪੰਦਰਾਂ ਲੱਖ ਦੇ ਕੇ ਮਕਾਨ ਲੈ ਰਹੇ ਆ।
ਬਾਈ, ਤੁਹਾਡਾ ਤੁਹਾਡਾ ਕੀ ਵਿਚਾਰ ਆ ਕਿ ਪ੍ਰਵਾਸੀਆਂ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਛਿੜੀ ਹੋਈ ਹੈ, ਤੁਹਾਡਾ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜਾ ਇਹ ਕਾਂਡ ਹੋਇਆ ਆ, ਬਹੁਤ ਹੀ ਦੁਖਦਾਇਕ ਹੋਇਆ ਆ ਔਰ ਸਾਡੇ ਸ਼ਹਿਰ ਦੇ ਬੱਚੇ ਦੇ ਨਾਲ ਹੋਇਆ ਆ, ਕਿਉਂਕਿ ਉਹ ਇੱਥੇ ਪਹਿਲਾਂ ਇੱਥੇ ਫਗਵਾੜੇ ਦੇ ਰਹਿਣ ਵਾਲੇ ਸੀ।
ਭਾਣੋਗੀ, ਪਿੰਡ ਭਾਣੋਗੀ ਦੇ।
ਹਾਂਜੀ ਹਾਂਜੀ, ਭਾਣੋਕੀ ਦੇ ਸੀ। ਔਰ ਇਹ ਦੇਖੋ, ਇਹ ਤਾਂ ਹਾਈਲਾਈਟ ਹੋ ਗਿਆ ਕਿ ਇਹ ਹੋਇਆ, ਇਸ ਤੋਂ ਇਲਾਵਾ ਕਿੰਨੇ ਹੁੰਦੇ ਹੋਣਗੇ, ਉਹ ਵੀ ਸੋਚਣ ਵਾਲੀ ਗੱਲ ਆ।
ਜਿਨ੍ਹਾਂ ਬਾਰੇ ਹਾਲੇ ਪਤਾ ਨਹੀਂ ਲੱਗਿਆ।
ਜਿਨ੍ਹਾਂ ਬਾਰੇ ਪਤਾ ਨਹੀਂ, ਜਿਹੜੇ ਯਾਨੀ ਕਿ ਕਈ ਲੋਕੀ ਛੁਪਾ ਲੈਂਦੇ ਆ, ਛੱਡੋ ਯਾਨੀ ਕੀ ਚੱਕਰ ਹੈ ਮੈਡਮ ਜਾਂ ਕਿੱਦਾਂ ਨਾ, ਪਰ ਇਹ ਬਹੁਤ ਦੁਖਦਾਇਕ ਹੋਇਆ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰਾ ਕੁਝ ਜੇ ਹੋਣ ਤੋਂ ਬਾਅਦ ਪ੍ਰਸ਼ਾਸਨ ਜਾਗਦਾ, ਸਾਡੀਆਂ ਸਰਕਾਰਾਂ ਜਾਗਦੀਆਂ, ਉਹ ਪਹਿਲਾਂ ਕਿਉਂ ਨਹੀਂ ਇੱਥੇ ਕੰਮ ਕਰਦੇ? ਸਾਡੇ ਬੱਚੇ ਸਿਕਿਉਰ ਕਿਉਂ ਨਹੀਂ ਹੈਗੇ? ਸਾਡੀਆਂ ਭੈਣਾਂ ਕਿਉਂ ਨਹੀਂ ਸਿਕਿਉਰ ਹੋ ਗਈਆਂ? ਕਿਉਂ ਅਸੀਂ ਦਿੱਲੀ ਦੇ ਵਿੱਚ ਜਦੋਂ ਨਿਰਭਿਆ ਦੇ ਨਾਲ ਹੋਇਆ ਸੀ ਕਾਂਡ, ਉਸ ਤੋਂ ਬਾਅਦ ਉੱਠੇ ਆ ਜੀ ਅਸੀਂ ਇਹ ਕਰਨਾ ਜੀ। ਇਹ ਜੇ ਹੁੰਦਾ ਆ, ਹੁਣ ਇੱਥੇ ਫਗਵਾੜੇ ਦੇ ਵਿੱਚ ਕਿੰਨੀਆਂ ਰੇਹੜੀਆਂ ਲੱਗੀਆਂ, ਕੀ ਨਗਰ ਨਿਗਮ ਕੋਲ, ਫਗਵਾੜਾ ਨਗਰ ਨਿਗਮ ਕੋਲ ਜਾਂ ਜਲੰਧਰ ਨਗਰ ਨਿਗਮ ਕੋਲ, ਲੁਧਿਆਣਾ ਨਗਰ ਨਿਗਮ ਕੋਲ ਇਹਨਾਂ ਦਾ ਡਾਟਾ ਹੈਗਾ? ਕਿਸੇ ਦਾ ਵੀ ਡਾਟਾ, ਚਾਹੇ ਕੋਈ ਪੰਜਾਬੀ ਆ, ਚਾਹੇ ਕੋਈ ਬਿਹਾਰੀ ਆ, ਚਾਹੇ ਕੋਈ ਯੂਪੀ ਵਾਲਾ, ਕੰਮ ਕਰ ਸਕਦੇ ਆ। ਮੈਂ ਇੱਥੇ ਗਲਤ ਕੰਮ ਕਰਦਾ ਆ, ਮੈਂ ਜਾ ਕੇ ਉੜੀਸਾ ਵਿੱਚ ਪਾਸਪੋਰਟ ਬਣਾਉਣਾ, ਉਹ ਪਤਾ ਨਹੀਂ ਲੱਗਦਾ ਵੀ ਗਲਤ ਕੰਮ ਕਰਕੇ ਇਹ ਪਾਸਪੋਰਟ ਇੱਥੇ ਦੋ, ਦੋ ਨੰਬਰ ਦਾ ਬਣਾਉਣ ਲੱਗਾ ਆ, ਤੇ ਇਹਦਾ ਪਤਾ ਨਹੀਂ ਲੱਗਦਾ ਕਿ ਇਹ ਬੰਦੇ ਨੇ ਫਲਾਨੀ ਸਟੇਟ ਵਿੱਚ ਕ੍ਰਾਈਮ ਕੀਤਾ, ਇਹ ਫਲਾਨੀ ਸਟੇਟ ਵਿੱਚ ਆ ਗਿਆ। ਹੁਣ ਪੰਜਾਬ ਗਵਰਨਮੈਂਟ ਨੂੰ ਪਤਾ ਨਹੀਂ ਲੱਗ ਸਕਦਾ ਕਿ ਇਹ ਕਿ ਇਹ ਬੰਦਾ ਫਲਾਨੀ ਤੇ ਡਿਫਾਲਟਰ ਆ, ਇਹ ਤੇ ਆ ਉਹ ਤੇ ਅਸੀਂ ਉਹ ਤੇ ਕੀ ਗੱਲ ਕਰ ਸਕਦੇ? ਜੇ ਆਪਣੇ ਫਗਵਾੜਾ ਨਗਰ ਨਿਗਮ ਨੂੰ ਜਾਂ ਆਪਣੇ ਪ੍ਰਸ਼ਾਸਨ ਨੂੰ ਪਤਾ ਹੋਵੇ ਕਿ ਇਹ ਬੰਦਾ ਡਿਫਾਲਟਡ ਹੈ, ਉਹ ਤੇ ਨਿਗਾਹ ਰੱਖੇਗਾ।
ਸੀਆਈਡੀ ਆ ਸਾਡੇ ਕੋਲ, ਕਿਹੜੀ ਗਵਰਨਮੈਂਟ ਨੂੰ ਆਪਾਂ ਲੱਖਾਂ ਕਰੋੜਾਂ ਦਾ ਟੈਕਸ ਦਿੰਨੇ ਆ, ਉਹ ਸਾਨੂੰ ਸਿਕਿਉਰ ਨਹੀਂ ਰੱਖ ਸਕਦੇ, ਸਾਡੇ ਬੱਚੇ ਨਹੀਂ ਸਿਕਿਉਰ ਰੱਖ ਸਕਦੇ, ਤੇ ਗਵਰਨਮੈਂਟ ਕਾਹਦੇ ਲਈ ਹੈ ਸਰ?
ਤੁਸੀਂ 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 ਕੀ ਕਹੋਗੇ ਹੁਣ ਤੁਹਾਡਾ ਕੀ? ਹੁਣ ਦੇਖੋ ਬਾਈ ਉਹਨਾਂ ਨੇ ਬੜਾ ਸਵਾਲ ਚੱਕਿਆ, ਬਾਈ ਨੇ ਵੀ ਕਿਹਾ ਵੀ ਕੋਈ ਪੰਜਾਬੀ ਰੇਹੜੀ ਲਾ ਲਵੇ, ਉਹਦੇ ਕੋਲ ਬੰਦਾ ਨਹੀਂ ਆਉਂਦਾ। ਤੁਸੀਂ ਹੁਣ ਤੁਸੀਂ ਵੀ ਐਮਐਲਏ ਐਮਪੀ ਦੀਆਂ ਚੋਣਾਂ ਲੜਦੇ ਹੋ ਜੀ, ਅੱਗੇ ਤੁਸੀਂ ਅੱਗੇ ਆਪਣਾ ਸੱਤਾ ਲੈ ਕੇ ਜਾਂਦੇ ਹੋ, ਸੋਚਦੇ ਹੋ, ਵਿਚਾਰ ਕਰਦੇ ਕਿ ਪੰਜਾਬ ਨੂੰ ਕਿਵੇਂ ਕਰਨਾ ਆਪਾਂ?
ਦੇਖੋ, ਸਭ ਤੋਂ ਪਹਿਲਾਂ ਇਹਨਾਂ ਦਾ ਡਾਟਾ ਚਾਹੀਦਾ। ਜਦ ਵੀ ਕਿਤੇ ਉਧਰੋਂ ਆਉਂਦੇ ਆ, ਇਹਨਾਂ ਕੋਲ ਲੈਟਰ ਹੋਣੀ ਚਾਹੀਦੀ ਹੈ ਥਾਣੇ ਵਿੱਚੋਂ ਵੀ ਸਾਡੇ ਸਾਰੀ ਕਲੀਅਰੈਂਸ ਹੈ, ਆ ਸਾਡੇ ਤੇ ਕੋਈ ਕੇਸ ਨਹੀਂਗਾ, ਅਸੀਂ ਪੰਜਾਬ ਜਾ ਕੰਮ ਕਰ ਸਕਦੇ ਹਾਂ। ਉਹੀ ਬੰਦਾ ਕਾਮਯਾਬ ਆ। ਹੁਣ ਉਧਰੋਂ ਕਤਲ ਕਰਕੇ ਇੱਧਰ ਆ ਜਾਂਦੇ ਆ, ਇੱਧਰ ਆ ਕੇ ਕੋਈ ਵੀ ਦੁਕਾਨ ਖੋਲ੍ਹ ਲੈਂਦੇ ਆ, ਮਠਿਆਈ ਦੀ, ਹਲਵਾਈ ਦੀ। ਉਸ ਤੋਂ ਬਾਅਦ ਇਹ ਕੋਈ ਸ਼ਰਮਾ ਬਣ ਜਾਂਦਾ, ਕੋਈ ਕੁਛ ਬਣ ਜਾਂਦਾ, ਕੋਈ ਗੁਪਤਾ ਬਣ ਜਾਂਦਾ। ਗੱਲ ਇਹ ਆ ਕਿ ਜਿਹੜੇ ਉਧਰੋਂ ਬੰਦੇ ਆਉਂਦੇ ਆ, ਉਹਨਾਂ ਕੋਲ ਥਾਣੇ ਦੀ ਕਲੀਅਰੈਂਸ ਹੋਣੀ ਚਾਹੀਦੀ ਹੈ। ਜਿਸ ਬੰਦੇ ਕੋਲ ਕਲੀਅਰੈਂਸ ਨਹੀਂ, ਉਹ ਬੰਦਾ ਗੁਨੇਗਾਰ ਆ। ਉਧਰ ਕਤਲ ਕਰਕੇ ਆਉਂਦੇ ਆ, ਇੱਧਰ ਰੋਡਾਂ ਤੇ ਐਕਸੀਡੈਂਟ ਕਰਕੇ ਭੱਜ ਜਾਂਦੇ ਗੱਡੀਆਂ ਛੱਡ ਕੇ। ਉਹਨਾਂ ਦੇ ਮਾਲਕ ਕਹਿੰਦੇ ਵੀ ਸਾਡਾ ਬਈ ਅਸੀਂ ਭੱਜ ਗਿਆ ਜੀ, ਅਸੀਂ ਹੁਣ ਕੀ ਕਰੀਏ।
ਹਾਂ,
ਯੂਪੀ ਸਰਕਾਰ ਨੇ ਉਹਨਾਂ ਨੂੰ ਇੰਨੀ ਖੁੱਲ੍ਹ ਦੇ ਰੱਖੀ ਆ ਵੀ ਏ ਕੇ ਸੰਤਾਲੀ ਰੱਖਣਗੇ, ਉਹ ਬੰਬ ਰੱਖਣਗੇ, ਉਹ ਬਰੂਦ ਰੱਖਣਗੇ। ਯਾਰ ਉਹ ਤੇ ਫਿਰ ਪਾਕਿਸਤਾਨ ਤੋਂ ਵੀ ਅੱਗੇ ਨਿਕਲ ਗਏ।
ਇਹ ਜਿਹੜਾ ਜਿਹੜਾ ਇਹ ਜਿਹੜੀ ਕਾਰਨ ਆਪਾਂ ਗੱਲ ਕਰ, ਇਹ ਪਹਿਲਾਂ ਵੀ ਸੁਧਾਰ ਕਰ ਯਾਨੀ ਕਿ ਜੇਲ੍ਹ 'ਚ ਸੱਤ ਅੱਠ ਸਾਲ ਇਸੇ ਬਲਾਤਕਾਰ ਮਾਮਲੇ 'ਚ ਜੇਲ੍ਹ ਕੱਟ ਕੇ ਆਇਆ ਜੀ। ਹੁਣ ਤੁਸੀਂ ਇਹ ਦੇਖੋ ਕਿ ਉਹ ਬੰਦੇ ਨੂੰ ਉਹਦੀ ਸਜ਼ਾ ਕਾਫੀ ਨਹੀਂ ਸੀਗੀ, ਉਹਨੂੰ ਕੋਈ ਡਰ ਭੈ ਨਹੀਂ ਸੀਗਾ ਕਿ ਮੈਂ ਤਾਂ ਪਹਿਲਾਂ ਜੇਲ੍ਹ 'ਚ ਰਹਿ ਗਿਆ, ਹੁਣ ਫੇਰ ਦੁਬਾਰਾ ਤੋਂ ਉਹੀ ਜੁਰਮ ਕਰ ਰਿਹਾ।
ਸਰ ਜੀ, ਇਹ ਸਾਰੀਆਂ ਨਲਾਇਕੀਆਂ ਟੋਟਲ ਦੀ ਟੋਟਲ ਮੈਂ ਜੇ ਤੁਹਾਨੂੰ ਦੱਸਾਂ ਨਾ, ਇਹ ਆਪਣੇ ਸਰਕਾਰਾਂ ਦੀਆਂ ਨਲਾਇਕੀਆਂ। ਕਾਰਨ ਕੀ ਆ ਕਿ ਸਾਡੇ ਕੋਲ ਸਾਡੇ ਪੈਂਡਿਡ ਕਿੰਨੇ, ਤਿੰਨ ਸੌ ਤਿੰਨ ਸਾਢੇ ਤਿੰਨ ਸੌ ਕਰੋੜ ਸਾਡਾ ਪੈਂਡਿਡ ਕੇਸ ਪਿਆ ਸਾਡੇ ਕੋਲ। ਉਹ ਉਹ ਜੇ ਉਹਨੂੰ ਕਲੀਅਰ ਹੀ ਨਹੀਂ ਕਰਦੇ ਪਏ। ਉਹਨੂੰ ਕਲੀਅਰ ਕਰਨ, ਲੋਕਾਂ ਨੂੰ ਜਿਹੜੇ ਗਲਤ ਬੰਦੇ ਆ, ਗਲਤ ਅਨਸਰ ਆ, ਉਹਨਾਂ ਨੂੰ ਸਜ਼ਾ ਮਿਲੇ ਔਰ ਉਹਨਾਂ ਦੀਆਂ ਜ਼ਮਾਨਤਾਂ ਨਾ ਹੋਣ।
ਰੋਜ਼ਰ ਸੰਧੂ ਦੇ ਘਰ ਜਿਹੜਾ ਬੰਬ ਕਾਂਡ ਹੋਇਆ, ਉਹਨਾਂ ਵਿੱਚ ਹੀ ਭਈਆਂ ਦਾ ਹੱਥ ਸੀਗਾ। ਉਹਨੇ ਉਹਨੂੰ ਪੈਸੇ ਪਾਏ, ਉਹਨੂੰ ਉਹਨੂੰ ਪੈਸੇ ਪਾਏ, ਉਹਨੂੰ ਉਹਨੂੰ ਪੈਸੇ ਪਾਏ, ਪੰਜ ਬੰਦਿਆਂ ਨੂੰ ਪੈਸੇ ਪਏ ਕਿ ਰੋਜਰ ਸੰਧੂ ਦੇ ਘਰ ਜਿਹੜਾ ਬੰਬ ਸੁੱਟਿਆ ਗਿਆ। ਅੱਜ ਉਹ ਵੀ ਉਹ ਦੇਖਿਆ ਜਾਵੇ ਯਾਰ ਕਿ ਇੰਨੇ ਦਿਲ ਵੱਧ ਕੇ ਸਾਡੇ ਪੰਜਾਬ ਦੇ ਵਿੱਚ ਆ ਕੇ ਕਰਨ ਲੱਗ ਪਏ ਗੁੰਡਾਗਰਦੀਆਂ। ਯਾਰ ਇਹ ਜਿਹੜੇ ਬੰਦੇ ਗਲਤ ਹੈ, ਉਹਨਾਂ ਨੂੰ ਇਸ ਪੰਜਾਬ 'ਚ ਰਹਿਣ ਦਾ ਕੋਈ ਹੱਕ ਨਹੀਂਗਾ। ਜਿਹੜੇ ਬੰਦੇ ਮਿਹਨਤ ਕਰਕੇ ਮਿਹਨਤ ਕਰਨਾ ਚਾਹੁੰਦੇ ਆ, ਉਹ ਜਿਹੜੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਉਹ ਕਰ ਕਰ ਸਕਦੇ ਆ। ਪਰ ਜੇ ਉਹ ਗੁੰਡਾਗਰਦੀ ਜਾਂ ਹੁਣ ਇੱਕ ਬੰਦੇ ਦਾ ਮੰਨ ਲਓ ਇੱਕ ਬੰਦੇ ਰੇਹੜੀ ਲੱਗੀ, ਅਗਲਾ ਦੂਜੇ ਬੰਦੇ ਰੇਹੜੀ ਨਹੀਂ ਲੱਗਣ ਦਿੰਦਾ। ਇਹ ਸਰਕਾਰ ਦੀ ਜਗ੍ਹਾ ਹੈ, ਇਹ ਗੌਰਮੈਂਟ ਡਿਸਟ੍ਰੀਬਿਊਟ ਕਰੇਗੀ। ਇਹਦਾ ਮਤਲਬ ਇਹ ਨਹੀਂ ਇਹ ਕਾਰਪੋਰੇਸ਼ਨ ਪਰਚੀ ਲੱਗੀ ਹੈ, ਇਹਨਾਂ ਦੀ ਜਗ੍ਹਾ ਆਪਣੀ ਹੋ ਗਈ, ਇੱਥੇ ਕੰਧ ਕਰਕੇ ਬਹਿ ਜਾਣਗੇ। ਇੱਦਾਂ ਦਾ ਕਿਸੇ ਕੋਲ ਕੋਈ ਆਰਡਰ ਨਹੀਂ ਹੈਗਾ।
ਇੱਕ ਤੁਹਾਨੂੰ ਗੱਲ ਕਰਨਾ ਮੈਂ, ਲੋਕਾਂ ਨੇ ਕਹਿਣਾ ਜੀ ਇੰਡੀਆ ਦਾ ਕਾਨੂੰਨ ਨਹੀਂ ਸਹੀ ਜਾਂ ਕਿਸ ਤਰ੍ਹਾਂ ਦੀ, ਤੇ ਇੱਕ ਤੁਹਾਨੂੰ ਮੈਂ ਬਹੁਤ ਵੱਡੀ ਗੱਲ ਕਹਿਣ ਲੱਗਾ। ਜਦੋਂ ਇੰਡੀਆ ਦਾ ਕਨਸਟੀਟਿਊਸ਼ਨ ਲਿਖਿਆ ਗਿਆ ਸੀ ਨਾ, ਤੇ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਜਿੰਨਾ ਮਰਜ਼ੀ ਵਧੀਆ ਕਨਸਟੀਟਿਊਸ਼ਨ ਹੋਵੇ, ਜੇ ਚਲਾਉਣ ਵਾਲੇ ਲੋਕ, ਇਹਨੂੰ ਲਾਗੂ ਕਰਨ ਵਾਲੇ ਲੋਕ ਬੇਈਮਾਨ ਹੋਣਗੇ ਤੇ ਇਸ ਤੋਂ ਘਟੀਆ ਸੰਵਿਧਾਨ ਨਹੀਂ ਹੋ ਸਕਦਾ। ਜੇ ਇਹਨੂੰ ਚਲਾਉਣ ਵਾਲੇ ਲੋਕ ਇਮਾਨਦਾਰ ਹੋਣਗੇ, ਜੇ ਅੱਜ ਵੀ ਇਹ ਸੰਵਿਧਾਨ ਪ੍ਰੋਪਰ ਤੌਰ ਤੇ ਲਾਈਕ ਨੂੰ ਲਾਗੂ ਕੀਤਾ ਜਾਵੇ, ਤੇ ਮੈਂ ਤਾਂ ਕਹਿੰਦਾ ਜਿਹੜੇ ਸਾਡੇ ਇੰਡੀਆ ਦੇ ਲੋਕ ਬਾਹਰ ਜਾ ਕੇ ਉਸੇ ਕਾਨੂੰਨ ਨੂੰ, ਉਸੇ ਲਾਅ ਨੂੰ ਫੋਲੋ ਕਰਦੇ ਆ, ਤੇ ਇੱਥੇ ਵੀ ਉਹਨਾਂ ਲੋਕੀ ਕਰਨ।
ਕਿਉਂਕਿ ਇੱਥੇ ਅਸੀਂ ਵੋਟ ਬੈਂਕ ਦੀ ਰਾਜਨੀਤੀ ਕਰਕੇ ਅੱਜ ਵੀ ਦੇਖੋ ਕਈ ਕਈ ਲੀਡਰ, ਪੋਲੀਟੀਕਲ ਲੀਡਰ ਇਸ ਮਸਲੇ ਤੇ ਬੋਲਦੇ ਨਹੀਂ ਕਿ ਸਾਡੀ ਵੋਟ ਨਾ ਖਰਾਬ ਹੋ ਜਾਵੇ ਜੀ। ਕਾਰਨ ਕੀ ਕਿ ਤੁਹਾਨੂੰ ਵੋਟ ਪਿਆਰੀ ਹੈ ਕਿ ਸਾਡੇ ਪੰਜਾਬੀਅਤ, ਜਿਹੜੀ ਪੰਜਾਬੀਅਤ ਲਈ ਅੱਜ ਸਾਡੀ ਸਾਡਾ ਦਿਲ ਰੋ ਰਿਹਾ। ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਸਾਡਾ ਇੰਨਾ ਨੁਕਸਾਨ ਹੋ ਗਿਆ, ਸਾਡੇ ਪੰਜਾਬੀਅਤ ਦੁਖੀ ਆ। ਅੱਜ ਪੰਜਾਬੀਅਤ ਦੇ ਨਾਂ ਤੇ ਮੈਂ ਕਿਸੇ ਵੀ ਕਮਿਊਨਿਟੀ ਨੂੰ ਕਹਿੰਦਾ, ਸਾਰੀ ਪੰਜਾਬੀਅਤ ਕਮਿਊਨਿਟੀ ਇੱਕ ਆ। ਔਰ ਜੇ ਇਹ ਜਿਹੜੀ ਘਟਨਾ ਹੋਈ ਹੈ, ਇਹ ਬਹੁਤ ਗਲਤ ਹੋਈ ਹੈ। ਮੇਰਾ ਖੁਦ ਦਾ ਸੱਤ ਸਾਲ ਦਾ ਬੱਚਾ, ਮੈਂ ਫੀਲ ਕਰ ਸਕਦਾ ਕਿ ਬਹੁਤ ਮਾੜਾ ਹੋਇਆ। ਔਰ ਇਸ ਬੰਦੇ ਨੂੰ ਘੱਟੋ ਦੇ ਘੱਟ ਫਾਂਸੀ ਦੀ ਸਜ਼ਾ ਤਾਂ ਜ਼ਰੂਰ ਹੋਣੀ ਚਾਹੀਦੀ ਆ, ਔਰ ਫਾਂਸੀ ਤੋਂ ਉੱਪਰ ਹੁੰਦੀ ਮੈਂ ਉਹਦੀ ਮੰਗ ਕਰਦਾ, ਪਰ ਇਹਨੂੰ ਫਾਂਸੀ ਦੀ ਸਜ਼ਾ ਘੱਟੋ ਘੱਟ ਹੋਣੀ ਚਾਹੀਦੀ ਆ। ਉਹ ਵੀ ਇਹ ਕਿ ਇਹ ਜਿਹੜੀ ਮਿਸਾਲ ਕਾਇਮ ਹੋਵੇ ਪੰਜਾਬ ਦੇ ਵਿੱਚ ਕਿ ਕੋਈ ਵੀ ਪੰਜਾਬ ਦੇ ਵਿੱਚ ਜੇ ਕੋਈ ਕੰਮ ਕਰਦਾ, ਜੀ ਸਦਕੇ ਆਓ, ਜੇ ਕ੍ਰਾਈਮ ਕਰੋਗੇ ਪੰਜਾਬ ਦੇ ਵਿੱਚ ਉਦੋਂ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਕਿਉਂਕਿ ਦੇਖੋ, ਉਹ ਨਿੱਕਾ ਜਿਹਾ ਬੱਚਾ, ਮਹਿਜ਼ ਪੰਜ ਸਾਲ ਦਾ ਬੱਚਾ, ਜਿਨ੍ਹਾਂ ਬੱਚਿਆਂ ਵੱਲ ਦੇਖ ਕੇ ਪਿਆਰ ਆਉਂਦਾ ਹਨਾ ਕਿ ਬੱਚੇ ਬਹੁਤ ਪਿਆਰੇ ਹੁੰਦੇ, ਲੇਕਿਨ ਉਸ ਬੱਚੇ ਦਾ ਵੀ ਇਸ ਤਰੀਕੇ ਨਾਲ ਹਾਲਾਤ। ਉਹਦੇ ਜਦੋਂ ਅਸੀਂ ਗੱਲਬਾਤ ਕੀਤੀ ਪਰਿਵਾਰਕ ਮੈਂਬਰਾਂ ਨੇ, ਕਹਿੰਦੇ ਸਾਨੂੰ ਪੰਡ ਵਿੱਚ ਐ ਸਮੇਟ ਕੇ ਉਹਦੀ ਬੋਡੀ ਅਸੀਂ ਪੰਡ ਤੱਕ ਨਹੀਂ ਖੋਲੀ ਜੀ। ਸੋ ਇਹ ਸਕੇ ਜੀ ਅੱਜ ਵਿਚਾਰ ਗੱਲਬਾਤ ਕੀਤੀ। ਮੈਂ ਤਾਂ ਕਹੂੰਗਾ ਸਾਡੇ ਨਾਲ ਨੌਜਵਾਨ ਕੁਝ ਮੁੰਡੇ ਨੇ ਬਾਈ, ਇਹਨਾਂ ਨੇ ਅੱਜ ਮੇਰਾ ਵੀਰ ਬਾਈ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਪ੍ਰਵਾਸੀਆਂ ਦਾ ਬਾਈਕਾਟ ਕਰਦੇ ਆ, ਕੀ ਪੰਜਾਬ 'ਚ ਇਹ ਜਿਹੀਆਂ ਵਾਰਦਾਤਾਂ ਨਹੀਂ ਹੋਣਗੀਆਂ?
ਹਾਂਜੀ ਜੀ, ਬਿਲਕੁਲ। ਪ੍ਰਵਾਸੀ ਤਾਂ ਰਹਿਣੇ ਨਹੀਂ ਚਾਹੀਦੇ ਜੀ ਇੱਥੇ, ਬਿਲਕੁਲ ਬਾੜਨੇ ਨਹੀਂ ਚਾਹੀਦੇ ਜੀ ਇੱਥੇ।
ਤੁਸੀਂ ਕਹਿੰਦੇ ਕਿ ਪ੍ਰਵਾਸੀ ਬਾਹਰ ਕੱਢ ਦਿਓ, ਬਾਈਕਾਟ ਕਰ ਦਿਓ?
ਹਾਂਜੀ, ਕਰਨਾ ਚਾਹੀਦਾ ਬਾਈ।
ਉਸ ਤੋਂ ਬਾਅਦ ਇਹ ਜਿਹੜੀ ਘਟਨਾਵਾਂ ਵਾਰਦਾਤਾਂ ਹੁੰਦੀਆਂ ਨੇ, ਪੰਜਾਬ ਸਹੀ ਹੋ ਜੂ ਆਪਣਾ?
ਹਾਂਜੀ, ਬਿਲਕੁਲ ਸਹੀ ਹੋਊ ਜੀ, ਬਿਲਕੁਲ। ਜਿੱਦਾਂ ਹੁਣ ਆਪਾਂ ਹੋਰ ਸਟੇਟਾਂ ਵਿੱਚ ਜਾਂਦੇ ਹਾਂ, ਆਪਣੀ ਉੱਥੇ ਆਪਾਂ ਜ਼ਮੀਨ ਨਹੀਂ ਲੈ ਸਕਦੇ, ਆਪਾਂ ਕੁਛ ਨਹੀਂ ਕਰ, ਪੰਜਾਬ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ।
ਜ਼ਮੀਨਾਂ ਵਾਲਾ ਮੁੱਦਾ ਤਾਂ ਬਾਈ ਹੋ ਗਿਆ। ਗੱਲ ਇਹ ਹੈ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ। ਪਰ ਸਾਡੇ ਲੋਕ, ਪੰਜਾਬੀ ਲੋਕ ਅਸੀਂ ਬੁਲਾਉਂਦੇ ਹਾਂ, ਅਸੀਂ ਉਹਨਾਂ ਕੋਲ ਕੰਮ ਕਰਾਉਂਦੇ ਹਾਂ, ਜਾਂ ਤਾਂ ਵੀ ਅਸੀਂ ਕੰਮ ਕਰਨਾ ਸ਼ੁਰੂ ਕਰ ਦਈਏ ਆਪਣੇ।
ਜਿਹੜੇ ਭਈਏ ਆਉਂਦੇ ਆ ਝੋਨਾ ਲਾਉਣ, ਆਪਣੇ ਆਉਂਦੇ ਆ ਸਾਰੇ, ਸਾਡੇ ਵੀ ਆਉਂਦੇ ਰਹਿੰਦੇ ਆ, ਬਹੁਤ ਚੰਗੇ ਆ, ਕਈ ਬਹੁਤ ਚੰਗੇ ਬੰਦੇ ਵੀ ਹੈਗੇ ਆ। ਚੰਗੇ ਤੇ ਮਾੜੇ, ਜਿੱਦਾਂ ਆਪਣੇ ਹੁਣ ਪੰਜਾਬੀ ਵੀ ਕਈ ਚੰਗੇ ਹੈਗੇ, ਕਈ ਮਾੜੇ ਹੈਗੇ, ਇਹ ਹਿਸਾਬ ਨਾਲ ਬਹੁਤ ਡਿਫਰੈਂਸ ਹੈ ਇਹਨਾਂ ਚੀਜ਼ਾਂ ਦਾ। ਕਈ ਭਈਏ ਚੰਗੇ ਵੀ ਹੈਗੇ, ਇੱਦਾਂ ਦੀ ਗੱਲ ਨਹੀਂ ਹੈਗੀ, ਬਹੁਤ ਚੰਗੇ ਬੰਦੇ ਆ।
ਜਿਹੜੇ ਗਲਤ ਬੰਦੇ ਆ ਜਾਂ ਤੇ ਯੂਪੀ ਬਿਹਾਰ ਜਾਂ ਯੂਪੀ ਦੇ ਕਾਨੂੰਨ ਹੱਥ ਖੜੇ ਕਰ ਦੇਣ ਵੀ ਸਾਡੇ ਕੋਲ ਕਾਨੂੰਨ ਨਹੀਂ ਚਲਾਇਆ ਜਾਂਦਾ, ਠੀਕ ਹੈ ਨਾ।
ਹਾਂ,
ਬਾਕੀ ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਜਿਹੜਾ ਕਾਨੂੰਨ ਹੈ, ਉਹ ਸਹੀ ਤਰੀਕੇ ਨਾਲ ਜੇ ਲੀਡਰ ਚਲਾਉਣ ਤੇ ਕੋਈ ਵੀ ਇਥੋਂ ਚੱਪਲ ਚੋਰੀ ਨਹੀਂ ਕਰ ਸਕਦਾ। ਵੱਡੇ ਵੱਡੇ ਡਾਕੇ ਮਾਰਨ ਤੇ ਬਿਹਾਰ ਵਿੱਚ ਬਹੁਤ ਵੱਡੀ ਗੱਲ ਆ, ਚੱਪਲ ਨਹੀਂ ਬਿਹਾਰ 'ਚ ਕੋਈ ਚੋਰੀ ਕਰ ਸਕਦਾ। ਪੁਲਿਸ ਨੂੰ ਇੱਕ ਐਕਸ਼ਨ ਲੈਣਾ ਪੈਣਾ ਵਾ, ਔਰ ਜਿਹੜੇ ਉੱਧਰਲੇ ਬੰਦੇ ਇੱਧਰ ਆਉਂਦੇ ਆ ਉਹਨਾਂ ਕੋ ਪੁਲਿਸ ਦੀ ਕਲੀਅਰਨੈਸ ਹੋਣੀ ਚਾਹੀਦੀ ਆ। ਪੁਲਿਸ ਦੀ ਕਲੀਅਰਨੈਸ ਨਹੀਂ ਹੈਗੀ ਇੱਥੇ, ਉਹਨੂੰ ਕੋਈ ਬੰਦਾ ਕੰਮ ਨਾ ਦੇਵੇ, ਕੋਈ ਕੁਛ ਨਾ ਦੇਵੇ। ਜੇ ਕਿਸੇ ਕੋਲ ਕੋਈ ਕਾਂਡ ਹੁੰਦਾ ਤੇ ਜਿਹੜਾ ਬੰਦਾ ਰੱਖਦਾ ਉਹ ਤੇ ਕਾਰਵਾਈ ਹੁੰਦੀ ਹੋਵੇ।
ਸੋ ਇਹ ਦੇਖ ਸਕਦੇ ਹੋ ਜੀ।
ਔਰ ਇੱਕ ਆ ਕਿ ਜਿਹੜਾ ਤੇ ਬੰਦਾ ਇੱਥੇ ਮਿਲ ਕੇ ਕੰਮ ਕਰਨਾ ਚਾਹੁੰਦਾ, ਪ੍ਰਵਾਸੀ ਮਜ਼ਦੂਰ ਸਾਡਾ ਭਰਾ, ਸਾਡੇ ਪਹਿਲਾਂ ਪ੍ਰਵਾਸੀ ਕੋ ਭਰਾ ਹੀ ਇੰਡੀਆ ਦੇ ਵਿੱਚ ਰਹਿੰਦੇ, ਭਰਾ ਹੀ ਸਾਡੇ। ਔਰ ਸਾਨੂੰ ਭਈਆਂ ਨਾਲ ਇਹ ਨਹੀਂ ਕੋਈ ਦੁਸ਼ਮਣੀ ਹੈ, ਨਹੀਂ, ਅਸੀਂ ਭਈਆਂ ਨੂੰ ਸਿਰਫ ਇੰਨੀ ਗੱਲ ਹੀ ਕਹਿਣਾ ਚਾਹੁੰਦੇ ਆ ਵੀ ਭਰਾਵਾਂ ਨੂੰ, ਆਪਣੇ ਬਾਈ ਬਾਈ ਭਰਾਵਾਂ ਨੂੰ ਕਿ ਦੇਖੋ ਤੁਸੀਂ ਜੇ ਕੰਮ ਕਰਨਾ ਚਾਹੁੰਦੇ ਹੋ, ਜੇ ਇਦਾਂ ਦਾ ਤੁਹਾਡੇ ਬੱਚੇ ਨਾਲ ਹੋਇਆ ਹੁੰਦਾ ਤੇ ਤੁਸੀਂ ਪੰਜਾਬ ਦਾ ਪੂਰਾ ਵਿਰੋਧ ਕਰਨਾ ਸੀ, ਪਰ ਪੰਜਾਬ ਇੰਨਾ ਘਟੀਆ ਕੰਮ ਨਹੀਂ ਕਰਦਾ। ਇਹ ਤੁਹਾਡੇ ਲੋਕਾਂ ਨੇ ਕੰਮ ਕੀਤਾ, ਉਹਨਾਂ ਦੇ ਜਿਨ੍ਹਾਂ ਨੇ ਕੀਤਾ ਵਾ, ਤੁਹਾਡੀ ਕਿਸੇ ਵੀ ਲੀਡਰ ਹੀ ਨੇ ਜਾਂ ਤੁਹਾਡੀ ਪੂਰੇ ਅ, ਬਿਹਾਰ ਵਾਲਿਆਂ ਨੇ, ਕਿਸੇ ਨੇ ਨਹੀਂ ਕਿਹਾ ਵੀ ਸ- ਬਹੁਤ ਮਾੜੀ ਪ- ਮਾੜੀ ਹੋ ਗਈ ਹੈ ਕਿ ਬੱਚੇ ਨਾਲ ਮਾੜੀ ਘਟਨਾ ਹੋਈ ਹੈ। ਕਿਸੇ ਨੇ ਨਹੀਂ ਕਿਹਾ। ਕਿਉਂ? ਜਾਂ ਤਾਂ ਤੁਸੀਂ ਉਹਨਾਂ ਬੰਦੇ ਦਾ ਸਾਥ ਦੇ ਰਹੇ ਹੋ, ਤੇ ਜੇ ਉਹਨਾਂ ਦਾ ਨਹੀਂ ਸਾਥ ਦੇ ਰਹੇ ਤੇ ਫਿਰ ਉਹਨਾਂ ਦੇ ਖਿਲਾਫ ਬੋਲੋ। ਇੰਨੀ ਗੱਲ ਕਹੂੰਗਾ।
ਬਾਈ, ਤੁਹਾਡਾ ਕੀ ਵਿਚਾਰ ਆ? ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਦਾ ਬਾਈਕਾਟ ਕਰਨ ਦੇ ਨਾਲ ਸਭ ਕੁਝ ਸਹੀ ਹੋਊ ਜਾਂ ਇਹ ਸਹੀ ਹੈ ਲੀਕ? ਤੁਹਾਨੂੰ ਕੀ ਲੱਗਦਾ ਜੀ?
ਨਹੀਂ ਜੀ, ਦੇਖੋ, ਕੱਲਾ ਪ੍ਰਵਾਸੀਆਂ ਨੂੰ ਨਹੀਂ ਆਪਾਂ ਦੋਸ਼ੀ ਦੇ ਸਕਦੇ, ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਵੀ ਇਹਦੇ ਵਿੱਚ ਰੋਲ ਬਹੁਤ ਵੱਡਾ ਆ। ਮੈਂ ਕਿਉਂ- ਕਿਉਂਕਿ ਮੈਂ ਖੁਦ ਇੱਕ ਰੈਪੂਟੇਡ ਪੋਸਟ ਤੇ ਹੈਗਾ ਆ, ਐਜ਼ ਸਟੇਟ ਕਨਵੀਨਰ ਆ, human right anti drug movement ਚਲਾ ਰਿਹਾ, ਫਾਰਮਰ ਡੀਜੀਪੀ ਸ਼ਸ਼ੀਕਾਂਤ। ਇਹਦੇ ਵਿੱਚ ਨਾ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਵੀ ਤੋਂ ਪਹਿਲਾਂ ਇੱਕ ਨਾ ਇੱਕ ਵਿੰਗ ਹੁੰਦਾ ਸੀ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਥਾਣਿਆਂ ਵਿੱਚ ਹੁੰਦਾ ਸੀ। ਉਹਦੇ ਵਿੱਚ ਜੇ ਕੋਈ ਵੀ ਪ੍ਰਵਾਸੀ ਆਉਂਦਾ ਸੀ ਨਾ, ਉਹਦੀ ਇੱਕ ਇਨਕੁਆਇਰੀ ਹੁੰਦੀ ਸੀ।
ਇਹ ਹੁੰਦਾ ਸੀਗਾ ਪਹਿਲਾਂ?
ਹਾਂ, ਬਿਲਕੁਲ ਹੁੰਦਾ ਸੀ।
ਦੋ ਹਜ਼ਾਰ ਅੱਠ ਦੀ ਗੱਲ ਕਰ ਰਹੇ ਹੋ?
ਦੋ ਹਜ਼ਾਰ ਅੱਠ ਤੋਂ ਪਹਿਲਾਂ। ਤਾਂ ਫਿਰ ਇਸ ਮੈਟਰ ਨੂੰ ਲੈ ਕੇ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਡੀਜੀਪੀ ਸਾਹਿਬ ਦੇ ਸਟਾਫ ਨੂੰ, ਆਈਜੀ ਹੈੱਡਕੁਆਟਰ ਨੂੰ ਮਿਲਿਆ ਸੀ ਕਿ ਸਰ ਜੀ, ਇਹ ਜਿਹੜਾ ਵਿੰਗ ਆ ਕਲੋਜ਼ ਕਰਤਾ, ਇਹ ਯਾਨੀ ਕਿ ਦੁਬਾਰਾ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਸਾਡੇ ਇੱਥੇ ਕਾਫੀ ਗੁੱਜਰ ਭਾਈਚਾਰੇ 'ਚ ਲੋਕੀ ਜਿਹੜੇ ਹੈਗੇ ਆ ਉਹ ਔਰ ਪ੍ਰਵਾਸੀ ਜਿੱਦਾਂ ਬਿਹਾਰ ਯੂਪੀ ਤੋਂ ਆ। ਸਾਨੂੰ ਇਹ ਨਹੀਂ ਹੈ ਕਿ ਬਿਹਾਰ ਯੂਪੀ ਨਾਲ ਕੋਈ ਅਲਰਜੀ ਆ, ਸਾਡੇ ਲੋਕ ਵੀ ਉੱਥੇ ਨੇ। ਪਰ ਇੱਕ ਗੱਲ ਹੈ ਕਿ ਆਪਾਂ ਇੱਕੋ ਚੀਜ਼ ਮੈਂ ਹਮੇਸ਼ਾ ਹਰ ਇੰਟਰਵਿਊ 'ਚ ਕਹਿੰਦਾ ਆ ਕਿ ਸਾਡਾ ਬੱਚਾ ਜਦੋਂ ਜਾਂਦਾ ਉਹਦੀ ਪੀਸੀਸੀ ਹੁੰਦੀ ਆ, ਚਾਹੇ ਉਹ ਵਿਦੇਸ਼ਾਂ 'ਚ ਕੰਮ ਕਰਦੇ। ਸਾਨੂੰ ਇਹੀ ਕਹਿੰਦੇ ਵਿਦੇਸ਼ਾਂ 'ਚ ਕੰਮ ਕਰਦੇ ਆ, ਪਰ ਸਾਡੇ ਬੱਚਿਆਂ ਦੀ ਪੀਸੀਸੀ ਹੁੰਦੀ ਫੇਰ ਜਾਂਦੇ ਆ। ਬਟ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਚੈੱਕ ਹੁੰਦਾ, ਜੋ ਕਿ ਪਹਿਲਾਂ ਹੁੰਦਾ ਸੀ। ਪਹਿਲਾਂ ਹੁੰਦਾ ਸੀ ਕੋਈ ਪ੍ਰਵਾਸੀ, ਚਲੋ ਕੋਈ ਜੱਟ ਜ਼ਿਮੀਂਦਾਰ ਜਾਂ ਕੋਈ ਇੰਡਸਟਰੀ ਰੱਖਦਾ ਸੀ, ਉਦੋਂ ਉਹਨਾਂ ਉਹਦਾ ਉਹਦੇ ਮਾਲਕ ਨੂੰ ਸਭ ਤੋਂ ਪਹਿਲਾਂ ਇੱਕ ਇੰਸਟਰਕਸ਼ਨ ਹੁੰਦੀ ਸੀ ਕਿ ਜੇ ਲੋਕਲ ਥਾਣੇ ਵਿੱਚ ਜਾ ਕੇ ਦੱਸਣਾ ਵੀ ਇੱਕ ਪ੍ਰਵਾਸੀ ਸਾਡੇ ਕੋਲ ਆਇਆ। ਉਹਦੇ ਦੱਸੇ ਐਡਰੈਸ ਤੇ ਉਹਦੀ ਵੈਰੀਫਿਕੇਸ਼ਨ ਹੁੰਦੀ ਸੀ। ਉਹ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਜਦੋਂ ਉਹ ਪ੍ਰੂਫ ਹੋ ਜਾਂਦਾ ਕਿ ਹੀ is genuine, ਤਾਂ ਉਹਨੂੰ ਕੰਮ ਤੇ ਰੱਖਿਆ ਜਾਂਦਾ ਸੀ। ਹਾਂ, ਹੁਣ ਕੀ ਹੈ ਕਿ ਮੈਂ ਜਾਣੀ ਕਿ ਜੋ ਮੇਰਾ ਆਪਣਾ ਆਈਕਿਊ ਕਹਿੰਦਾ ਆ ਕਿ ਜੋ ਫੈਮਿਲੀ ਬੱਚਿਆਂ ਵਾਲੇ ਤਾਂ ਵੱਖਰੀ ਗੱਲ ਹੈ, ਕਾਫੀ ਬੱਚੇ ਜਿਹੜੇ ਉੱਥੋਂ ਜਿਹੜੇ ਅ, ਪ੍ਰਵਾਸੀ ਆ, ਉਹ ਜ਼ਿਆਦਾਤਰ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਆ ਕ੍ਰਿਮੀਨਲ ਹੈਗਾ ਆ। ਕ੍ਰਾਈਮ ਕਰੋ, ਭੱਜੋ, ਦੂਜੀ ਸਟੇਟ 'ਚ ਆ ਜਾਓ, ਇੱਥੇ ਕੌਣ ਪੁੱਛਦਾ? ਇੱਥੇ ਸਾਡੇ ਇੱਕ ਬੋਰਡ ਦੇ ਛੋਟੇ ਜਿਹੇ ਬੋਰਡ ਦੇ ਲਾਲਚ ਦੇ ਵਿੱਚ, ਸੱਤਾ ਦੇ ਲਾਲਚ ਦੇ ਵਿੱਚ ਸਾਡੇ ਪੋਲੀਟੀਸ਼ੀਅਨ, ਸਾਡੇ ਐਮਐਲਏ ਹੋ ਗਏ, ਸਾਡੇ ਪੰਚ, ਸਾਡੇ ਐਮਸੀ, ਸਾਡੇ ਸਾਰੇ ਹੁਕਮਰਾਨ ਜਿਹੜੇ ਆ, ਉਹਨਾਂ ਦੇ ਆਧਾਰ ਕਾਰਡ ਬਣਾਉਂਦੇ ਆ, ਵੋਟਰ ਕਾਰਡ ਬਣਾਉਂਦੇ ਆ। ਉਹ ਬਣਨ ਵੇਲੇ ਵੀ ਉਹਨਾਂ ਦੀ ਪ੍ਰੋਪਰ ਜਿਹੜੀ ਆ ਛਾਣਬੀਣ ਕੀਤੀ ਜਾਵੇ।
ਹਾਲਾਂਕਿ ਜਦੋਂ ਆਧਾਰ ਕਾਰਡ ਬਣਦਾ, ਅੱਖਾਂ ਤੇ ਸਾਡੇ ਫਿੰਗਰਪ੍ਰਿੰਟਸ ਜਿਹੜੇ ਆ ਉਹ ਦਰਜ ਹੁੰਦੇ ਆ ਨਾ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਆਧਾਰ ਕਾਰਡ ਨਹੀਂ ਬਣਦਾ। ਜਦੋਂ ਆਧਾਰ ਕਾਰਡ ਬਣਦਾ ਤੇ ਜੇਕਰ ਆਧਾਰ ਕਾਰਡ ਉਹਨਾਂ ਦਾ ਕਿਸੇ ਹੋਰ ਸਟੇਟ ਵਿੱਚ ਬਣਿਆ ਹੋਇਆ ਤਾਂ ਕੀ ਪੰਜਾਬ 'ਚੋਂ ਡਾਟਾ ਨਹੀਂ ਆਉਂਦਾ ਹੋਊਗਾ ਜਦੋਂ ਆਧਾਰ ਕਾਰਡ ਬਣਦਾ ਹੋਊਗਾ ਕਿ ਬਿਨਾਂ ਉਹ ਕਿਸੇ ਫਿੰਗਰਪ੍ਰਿੰਟਸ ਜਾਂ ਅ- ਅ- ਅੱਖਾਂ ਨੂੰ ਚੈੱਕ ਕੀਤੇ ਬਗੈਰ ਉਹ ਆਧਾਰ ਕਾਰਡ ਕਿਸੇ ਵੀ ਕੈਫੇ ਤੋਂ ਬਣ ਜਾਂਦਾ? ਇਹ ਸੌਖਾ ਵੈਸੇ ਬਣਨਾ? ਤੁਹਾਨੂੰ ਲੱਗਦਾ ਹੋਊਗਾ ਕਿ ਜੇਕਰ ਕਿਸੇ ਨੇ ਕੋਈ ਆਧਾਰ, ਪਤਾ ਨਹੀਂ, ਸਾਨੂੰ ਤਾਂ ਨਹੀਂ ਪਤਾ ਕਿ ਕੀ ਕਿਸੇ ਕੈਫੇ ਦੇ ਵਿੱਚ ਕੋਈ ਐਵੇਂ ਆਧਾਰ ਕਾਰਡ ਬਣਾ ਲੈਂਦਾ, ਐਵੇਂ ਹੁੰਦਾ ਜੀ?
ਨਹੀਂ, ਐਜ਼ ਰੂਲ ਤਾਂ ਇਹ ਪੋਸੀਬਲ ਹੀ ਹੈ ਨਹੀਂ ਕਿ ਜਿਸ ਬੱਚੇ, ਜਿਸ ਪਰਸਨ ਦੇ ਜਿਹੜੇ ਆ ਫਿੰਗਰਪ੍ਰਿੰਟ ਹੋ ਗਏ ਆ ਔਰ ਆਈ ਸਕੈਨ ਹੋ ਗਿਆ, ਨਹੀਂ ਹੋ ਸਕਦਾ। ਬਟ ਹੁਣ ਮੈਂ ਤੁਹਾਨੂੰ ਕੀ ਕਹਾਂ ਕਿ ਦੇਖੋ, ਜਿਹੜੀ ਫੋਰਜਰੀ ਆ ਉਹ ਕਿਤੇ ਵੀ ਹੋ ਸਕਦੀ ਆ। ਉਹਦੇ ਵਿੱਚ ਜ਼ਿਆਦਾ ਜਿਹੜੇ ਕ੍ਰਿਮੀਨਲ ਕੇਸ ਆ ਉਹ ਫੋਰਜਰੀ ਹੋਣਗੇ, ਉਹ ਕਿਸੇ ਨਾ ਕਿਸੇ ਤਰੀਕੇ ਡਾਟਾ ਤਿਆਰ ਕੀਤਾ ਜਾਂਦਾ ਆ, ਹੈ ਨਾ? ਤੇ ਮਤਲਬ ਕਾਫੀ ਕੇਸ ਅਨਰਜਿਸਟਰਡ ਹੈਗੇ, ਉਹ ਤਾਂ ਸ਼ੋਅ ਹੋਣੇ ਹੀ ਨਹੀਂ ਹੈਗੇ ਉਹਦੇ ਵਿੱਚ।
ਫਿਰ ਫਿਰ ਇੱਕ ਸਵਾਲ ਕਿਤੇ ਨਾ ਕਿਤੇ ਕੈਫੇ ਵਾਲੇ ਦਾ ਵੀ ਬਣਦਾ, ਜਿਹੜੇ ਕੈਫੇ ਵਾਲੇ, ਪ੍ਰਾਈਵੇਟ ਕੈਫੇ ਵਾਲੇ, ਵੈਸੇ ਤਾਂ ਕੰਮ ਜਿਹੜਾ ਹੁੰਦਾ ਸਾਂਝ ਕੇਂਦਰਾਂ 'ਚ ਹੁੰਦਾ ਵਾ ਪੰਜਾਬ 'ਚ, ਜਿਹੜੇ ਨੇ ਜਿੱਥੇ ਆਧਾਰ ਕਾਰਡ ਬਣਦਾ ਜਾਂ ਜਿੱਥੇ ਸਾਰੇ ਪ੍ਰੂਫ ਜਾਂਦੇ ਆ, ਜਿਹੜੇ ਪ੍ਰਾਈਵੇਟ ਕੈਫੇਜ਼ ਨੇ ਉਹਨਾਂ ਦੇ ਵਿੱਚ ਵੀ ਆਧਾਰ ਕਾਰਡ ਵਗੈਰਾ ਬਣਦੇ ਆ, ਤੇ ਇਹ ਕਿਤੇ ਨਾ ਕਿਤੇ ਚੈਕਿੰਗ ਉਹਨਾਂ ਪ੍ਰਾਈਵੇਟ ਕੈਫੇਜ਼ ਵਿੱਚ ਵੀ ਹੋਵੇ ਜਾਂ ਉਹਨਾਂ ਤੇ ਵੀ ਸਖਤੀ ਕੀਤੀ ਜਾਵੇ ਕਿ ਤੁਸੀਂ ਬਿਨਾਂ ਕਿਸੇ ਪ੍ਰੂਫ ਤੋਂ ਜਾਂ ਜਿਹੜੇ ਗਵਰਨਮੈਂਟ ਤੋਂ ਅਪਰੂਵਡ ਨਹੀਂ ਆ, ਉਹ ਕੋਈ ਵੀ ਸਰਕਾਰੀ ਦਸਤਾਵੇਜ਼ ਨਾ ਬਣਾਉਣ।
ਇਹ ਨਹੀਂ ਹੁੰਦਾ।
ਨਹੀਂ ਨਹੀਂ ਜੀ,
ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਮੰਨ ਲਓ ਜੇ ਕੈਫੇ ਬਣਿਆ, ਸਾਨੂੰ ਲੋੜ ਪਈ, ਆਪਾਂ ਨਹੀਂ ਸੁਵਿਧਾ ਕੇਂਦਰ ਜਾਂਦੇ, ਆਪਣਾ ਆਧਾਰ ਕਾਰਡ ਕਢਾ ਸਕੀਏ, ਠੀਕ ਹੈ ਨਾ? ਉਹ ਨਹੀਂ ਗੱਲ ਹੈ, ਉਹ ਨਹੀਂ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ,
ਪਰ ਉਹ ਜੈਨੂਨ ਜੈਨੂਨ ਹੋਵੇ ਨਾ।
ਇਹ ਤਾਂ ਜਵਾਬ ਮੈਂ
ਕਲੀਅਰਨੈਸ ਹੋਣੀ ਚਾਹੀਦੀ ਹੈ ਥਾਣੇ ਦੀ ਉਹਨਾਂ ਤੋਂ, ਉਹ ਤਾਂ ਇੱਥੇ ਆ ਸਕਦੇ ਆ। ਇਹ ਨਹੀਂ ਕਿ ਉਹ ਕਤਲ ਕਰਕੇ ਇੱਥੇ ਆ ਗਏ ਆ, ਉਹ ਕੁਛ ਕਰਕੇ ਆ ਗਏ। ਸਾਡੇ ਜਿਹੜੇ ਵੋਟਰ ਵੋਟਰ ਹੈ ਨਾ, ਜਿਹੜੇ ਵੋਟਰ ਸਾਡੇ ਇੱਥੇ ਦੇ ਪੰਜਾਬ ਦੇ ਵੋਟਰ ਹੈ, ਉਹਨਾਂ ਦੀ ਵੀ ਇੱਕ ਮੰਗ ਆ, ਜੋ ਗਲਤ ਹੁੰਦੇ ਆ ਉਹ ਜੇਲ੍ਹਾਂ 'ਚ ਹੁੰਦੇ ਵਿਚਾਰੇ, ਉਦੋਂ ਉਹਨਾਂ ਦੀ ਵੋਟ ਵੀ ਨਹੀਂ ਪੈਂਦੀ ਇੱਥੇ। ਉੱਥੇ ਕਦੋਂ ਕਤਲ ਕਰਕੇ ਆਉਂਦੇ ਜਾਂ ਉਦੋਂ ਦੇ ਲੇਡੀਜ਼ ਨੂੰ, ਭਈਆ ਰਾਣੀ ਨੂੰ ਭਜਾ ਕੇ ਪੈਸੇ ਲੈ ਕੇ ਉਧਰੋਂ ਆ ਜਾਂਦੇ ਆ, ਉਧਰੋਂ ਆਏ ਇੱਥੇ ਆਪਣਾ ਅੱਡਾ ਗੱਡਾ ਜਮਾ ਕੇ ਬਹਿ ਜਾਂਦੇ ਆ, ਪਤਾ ਨਹੀਂ ਲੱਗਣ ਦਿੰਦੇ ਕੀ ਕਰਦੇ ਪਏ ਆ। ਔਰ ਇਸ ਗੱਲ ਦਾ ਚਾਨਣਾ ਕਰਨਾ ਚਾਹੀਦਾ ਸਰਕਾਰ ਨੂੰ ਕਿ ਵੋਟਾਂ ਨੂੰ ਛੱਡ ਕੇ ਨਾ, ਵੋਟਾਂ ਨੂੰ ਛੱਡ ਕੇ ਉਹਨਾਂ ਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ, ਜਦ ਤੱਕ ਉਹਨਾਂ ਦੇ ਥਾਣੇ 'ਚੋਂ ਨਹੀਂ ਲਿਖਿਆ ਆਂਦਾ ਬਈ ਇਹ ਬੰਦੇ ਕਲੀਨ ਚਿੱਟ ਹੈ, ਬੰਦੇ ਵਧੀਆ ਪਰਿਵਾਰ ਦੇ ਆ, ਇਹਨਾਂ ਨੂੰ ਕਿ ਪੰਜਾਬ ਵਿੱਚ ਉਹ ਪੰਜਾਬ ਦੇ ਨਾਲ ਜੁੜੇ ਆ ਤੇ ਪੰਜਾਬ ਇੰਡੀਆ ਭਾਰਤ ਦੇਸ਼ ਦੇ ਵਿੱਚ ਇਹ ਵੀ ਆਉਂਦੇ ਸਾਡੇ, ਕਿਉਂਕਿ ਭਾਰਤ ਦੇਸ਼ ਇੰਡੀਆ ਬਿਹਾਰ ਯੂਪੀ ਸਾਡੇ ਵਿੱਚ ਹੀ ਆਂਦਾ।
ਡੈਮੋਕ੍ਰੈਟਿਕ ਇੰਡੀਆ, ਹਾਂ,
ਔਰ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਬਾਹਰ ਹੋ ਸਕਦੇ। ਦੇਖੋ, ਪਹਿਲਾਂ ਬੱਸਾਂ ਇੱਥੇ ਰੁਕਦੀਆਂ ਹੁੰਦੀਆਂ ਸੀਗੀਆਂ, ਹੁਣ ਕਿੱਥੇ ਬੱਸਾਂ ਰੁਕ ਰਹੀਆਂ? ਬੱਸਾਂ ਉਹ ਪਰੇ ਚਲ ਗਈਆਂ।
ਕਿਉਂ?
ਹੁਣ ਅੱਗੇ ਅੱਗੇ ਉੱਥੇ ਵੀ ਰੇਹੜੀਆਂ ਲੱਗ ਗਈਆਂ, ਬੱਸਾਂ ਫਗਵਾੜੇ ਤੋਂ ਵੀ ਅੱਗੇ ਰੁਕਣ ਲੱਗ ਪਣੀਆਂ, ਫਿਰ ਉੱਥੇ ਵੀ ਰੇਹੜੀਆਂ ਲੱਗਣ ਲੱਗ ਪਈਆਂ, ਬੱਸਾਂ ਸਿੱਧੀਆਂ ਲੁਧਿਆਣੇ ਲਾਗੇ ਹੀ ਰੁਕਣਗੀਆਂ।
ਹਾਂ,
ਇਹ ਇੱਦਾਂ ਕਿਉਂ ਹੋ ਰਿਹਾ ਇੱਥੇ? ਸਰਕਾਰਾਂ ਸੁੱਤੀਆਂ ਪਈਆਂ, ਐਮਐਲਏ ਸੁੱਤਾ ਪਿਆ ਵਾ, ਐਮਪੀ ਸੁੱਤਾ ਪਿਆ ਵਾ, ਇੱਥੋਂ ਦਾ ਇੱਥੋਂ ਦਾ ਪ੍ਰਧਾਨ ਮੰਤਰੀ ਸੁੱਤਾ ਪਿਆ ਵਾ, ਮੁੱਖ ਮੰਤਰੀ ਸੁੱਤਾ ਪਿਆ, ਇੱਥੇ ਦਾ ਰਾਸ਼ਟਰਪਤੀ ਸੁੱਤਾ ਪਿਆ। ਇਹ ਇਹਨਾਂ ਨੂੰ ਪਤਾ ਨਹੀਂ ਲੱਗਦਾ। ਇੱਥੇ ਬੱਸਾਂ ਰੁਕਦੀਆਂ ਸੀਗਾ, ਪੁਲ ਖਤਮ ਹੁੰਦਾ, ਹੁਣ ਅੱਗੇ ਚੱਲ ਗਈਆਂ। ਜਦੋਂ ਉਸ ਤੋਂ ਵੀ ਅੱਗੇ ਚੱਲ ਗਏ, ਰੇਹੜੀਆਂ ਲੱਗਣੀਆਂ ਹੋ ਗਈਆਂ, ਫਿਰ ਲੁਧਿਆਣੇ ਰੁਕਿਆ ਕਰੇਗੀ ਬੱਸ, ਉਹਨੂੰ ਕਹਿਣਾ ਉੱਥੋਂ ਪੈਦਲ ਹੀ ਆ ਜਾ।
ਸਿੱਧੀ ਲੁਧਿਆਣੇ ਦੇਖੋ ਇਹ ਪਰ ਮੁੱਦਾ ਚੈੱਕ ਕਰੋ, ਕਹਿੰਦੇ ਬੱਸਾਂ ਪਹਿਲਾਂ ਇੱਥੇ ਰੁਕਦੀਆਂ ਸੀਗੀਆਂ, ਪਰ ਇੱਥੇ ਦੁਕਾਨਾਂ ਰੇਹੜੀਆਂ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਬੱਸ ਅੱਡਾ ਅੱਗੇ ਕਰਤਾ ਇੱਥੋਂ। ਹੁਣ ਬਿਲਕੁਲ ਬ- ਬੜਾ ਜੈਨੂਨ ਜੀ ਗੱਲ ਕੀਤੀ ਨੀਟੂ ਸ਼ਟਰ ਵਾਲੀ ਤੁਸੀਂ। ਹਾਂ, ਤੁਸੀਂ ਕੀ ਕਹੋਗੇ ਬਾਈ?
ਨਹੀਂ, ਦੇਖੋ, ਇਹਦਾ ਹੱਲ ਜਿਹੜਾ ਨਾ ਆਪਾਂ ਚਾਹੇ ਇਹਨੂੰ ਜਿੰਨਾ ਮਰਜ਼ੀ ਲੰਬਾ ਜਿੰਨਾ ਮਰਜ਼ੀ ਲੰਬਾ ਖਿੱਚ ਲਈਏ, ਅਸੀਂ ਇਕੱਲਾ
ਆ ਬੱਸ ਗਈ ਆ, ਆ ਦੇਖੋ ਕਿੱਥੇ ਰੁਕਣ ਦੀ ਆ, ਇਹ ਦੇਖੋ ਕਿੱਥੇ ਰੁਕਣ ਦੀ ਆ, ਉਹ ਦੇਖੋ ਲੈ, ਇਹਦਾ ਕੋਈ ਟਿਕਾਣਾ ਉੱਥੇ? ਇੱਥੇ ਟਿਕਾਣਾ ਸੀਗਾ ਤੇ ਜਾ ਕੇ ਕਿੱਥੇ ਰੁਕੀ ਹੈਗੀ? ਹੁਣ ਜਿਹੜੇ ਬੰਦੇ ਇੱਥੋਂ ਦੌੜਦੇ ਜਾਂਦੇ ਪਏ, ਉਹ ਬਜ਼ੁਰਗ ਮਾਤਾ ਜਾਂਦੀ, ਉਹ ਜਾਂਦੇ ਪਏ, ਸਾਰੇ ਜਾਂਦੇ ਪਏ ਉੱਧਰ ਭੱਜੇ ਨਸੇ। ਇੱਥੇ ਐਕਸੀਡੈਂਟ ਹੋ ਜਾਣ, ਕੌਣ ਜ਼ਿੰਮੇਵਾਰ?
ਇੱਥੇ ਉਹਦੇ ਹੁਣ ਪੰਜਾਬ ਦਾ ਤੇ ਹਾਲ ਹੀ ਇਹਨਾਂ ਨੇ ਬੇਹਾਲ ਕਰ ਦਿੱਤਾ। ਪੰਜਾਬ ਨੂੰ ਤੇ ਇਹਨਾਂ ਨੇ ਰਹਿਣ ਹੀ ਨਹੀਂ ਦਿੱਤਾ। ਸਾਨੂੰ ਸਮਝ ਨਾ, ਪੰਜਾਬ ਨੂੰ ਸੋਨੇ ਚਿੜੀ ਕਿਹਾ ਜਾਂਦਾ ਸੀਗਾ, ਹੁਣ ਤੇ ਹਵਾ ਦੀ ਚਿੜੀ ਆ ਬਸ। ਇਹ ਹਵਾ ਦੇ ਵਿੱਚ ਹੀ ਆ, ਇਹ ਰੱਬ ਆਸਰੇ ਹੀ ਆ ਬਸ।
ਗੱਲਾਂ ਹਵਾ 'ਚ ਹੋ ਗਈਆਂ।
ਇਹ ਲੀਡਰਾਂ ਨੇ ਬਸ ਜਿਹੜੇ ਤੀਰ ਮਾਰੇ ਆ ਨਾ, ਉਹ ਕਿਸੇ ਦੇ ਨਹੀਂ ਵੱਜੇ, ਉਹ ਆਮ ਪੰਜਾਬੀ ਦੇ ਦਿਲ ਤੇ ਵੱਜੇ ਆ। ਉਹ ਆਮ ਪੰਜਾਬੀ ਨੂੰ ਖਤਮ ਕੀਤਾ ਜਾ ਰਿਹਾ। ਹੁਣ ਆ ਜਿਹੜੀ ਬਾੜ ਆਈ ਸੀਗੀ, ਬਾੜ ਦੇ ਵਿੱਚ ਪਹਿਲੋਂ ਕਹਿਤਾ ਸੀ ਵੀ ਰਾਜਨੀਤੀ ਚੱਲੀ ਆ। ਇਹ ਬਾੜ ਦੇ ਵਿੱਚ ਜਿਹੜੀ ਰਾਜਨੀਤੀ ਚੱਲੀ ਆ, ਇਹ ਹੁਣ ਬਾਅਦ ਚੋਂ ਕਲੀਅਰ ਹੋ ਗਿਆ ਜੀ ਉਹਨਾਂ ਦਾ। ਨਾ ਵਜੇਗੀ ਬਾਂਸ ਤੇ ਨਾ ਵਜੇਗਾ, ਨਾ ਰਹੇਗਾ ਬਾਂਸ ਤੇ ਨਾ ਵਜੇਗੀ ਬਾਂਸੁਰੀ। ਉਹਨਾਂ ਬੰਦਿਆਂ ਦੇ ਜੁੱਤੀਆਂ ਮਾਰੋ ਜਾ ਕੇ, ਉਹ ਵੀ ਪੰਜਾਬ ਤੋਂ ਖਾ ਕੇ ਤੇ ਪੰਜਾਬ ਨਾਲ ਗੱਦਾਰੀ ਕਰਦੇ ਹੋ। ਲੱਖ ਦੀਆਂ ਲਾਹਨਤਾਂ ਤੁਹਾਡੇ। ਮੈਂ ਕਹਿੰਦਾ, ਮੈਂ ਡਰਦਾ ਨਹੀਂ ਹੈਗਾ ਉਹਨਾਂ ਤੋਂ ਵੀ ਮੈਂ ਵੀ ਇਲੈਕਸ਼ਨ ਲੜਿਆ, ਮੈਂ ਮੈਂ ਮੈਨੂੰ ਬੋਲਣ ਦਾ ਮੁੱਦਾ ਪੂਰਾ, ਕਿਉਂਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਇਲੈਕਸ਼ਨ ਲੜਿਆ। ਮੈਂ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਸੀ, ਮੈਂ ਸੰਵਿਧਾਨ ਦੇ ਰੱਖਿਆ ਨੂੰ ਨਹੀਂ ਮੰਨਦਾ, ਤੇ ਮੈਂ ਕਹਤਾ ਮੈਂ ਤੈਨੂੰ ਪ੍ਰਧਾਨ ਮੰਤਰੀ ਤੋਂ ਨਹੀਂ ਮੰਨਦਾ। ਉਹ ਕਹਿੰਦਾ ਤੇਰੇ ਤੇ ਪਰਚਾ ਹੋ ਜੂ। ਮੈਂ ਕਿੱਦਾਂ ਪਰਚਾ ਹੋ ਜਾਊਗਾ? ਸੰਵਿਧਾਨ ਵੱਡਾ ਵਾ ਕਿੰਨਾ ਕੀ ਪ੍ਰਧਾਨ ਮੰਤਰੀ ਵੱਡਾ ਵਾ? ਸੰਵਿਧਾਨ ਨੂੰ ਅਸੀਂ ਮੰਨਦੇ ਹਾਂ, ਅਸੀਂ ਸਮਾਜ ਦੇ ਬੰਦੇ ਹਾਂ, ਅਸੀਂ ਸੰਵਿਧਾਨ ਨੂੰ ਕਿੱਦਾਂ, ਸਾਨੂੰ ਮਾਰ ਦਿਓ ਗੋਲੀ, ਸਾਨੂੰ ਫਾਂਸੀ ਟੰਗ ਦਿਓ, ਪਰ ਸੰਵਿਧਾਨ ਸੱਚਾ ਵਾ। ਉਹਦੇ ਨਾਲ ਹੀ ਦੇਸ਼ ਚੱਲਦਾ, ਉਹਦੇ ਨਾਲ ਕਾਨੂੰਨ ਚੱਲਦਾ। ਜੇ ਉਹਨੂੰ ਕੋਈ ਗਲਤ ਕਹੇਗਾ, ਆਪਾਂ ਥੋੜ੍ਹੀ ਸਰ ਸੁਣਨਾ, ਆਪਾਂ ਨਹੀਂ ਸੁਣਨਾ, ਚਾਹੇ ਜਿਹੜਾ ਮਰਜ਼ੀ ਹੋਵੇ, ਕਿਉਂਕਿ ਵੋਟ ਪ੍ਰਧਾਨ ਮੰਤਰੀ ਦੀ ਵੀ ਇੱਕ ਆ ਤੇ ਨੀਟੂ ਸ਼ਟਰਾਂ ਵਾਲੇ ਦੀ ਵੀ ਇੱਕ ਵੋਟ ਆ। ਇਹ ਗੱਲ ਹੈ।
ਕਿ ਮੁੱਦੇ ਮੁੱਦੇ ਪੰਜਾਬ ਦੇ ਕਿਤੇ ਬਹੁਤ ਨੇ, ਲੇਕਿਨ ਹੁਣ ਜਿਹੜਾ ਬਣਦਾ ਹੈ ਮੁੱਦਾ ਇਹ ਹੈ ਕਿ ਤੁਸੀਂ ਲੋਕ ਨਾਲ ਦੀ ਨਾਲ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸੋ ਕਿ ਤੁਹਾਡਾ ਕੀ ਕਹਿਣਾ ਕਿ ਇੱਕ ਇੱਕ ਟੌਪਿਕ ਤੋਂ ਬਾਅਦ ਇੱਕ ਮੁੱਦੇ ਤੇ ਗੱਲ ਕਰ ਰਹੇ ਸੀਗੇ, ਲੇਕਿਨ ਹੋਰ ਬਹੁਤ ਸਾਰੇ ਮੁੱਦੇ ਵੀ ਸਾਹਮਣੇ ਆ ਗਏ। ਸੋ ਤੁਹਾਡੇ ਵਿਚਾਰ ਜਾਣਨੇ ਬਹੁਤ ਜ਼ਰੂਰੀ ਆ। ਤੁਸੀਂ ਵੀ ਨਾਲ ਨਾਲ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਧੰਨਵਾਦ।